ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੌਜੀ ਸਾਹਿਬ ਕਾ ਪਹੁੰਚ ਚੁੱਕੇ ਆ ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ ਪੈਂਦੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ।
ਬੋਦੀ ਤੇ ਹੱਥ ਮਾਰਨਾ ਹੀ ਮਾਰਿਆ ਨਹੀਂ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਠੀਕ ਠਾਕ।
ਸਾਰੇ Sandeep dairy ਫਾਰਮ ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਬਸ ਮੇਰਾ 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 ਹੋਰ ਸੁਣਾਓ ਫੌਜੀ ਸਾਹਿਬ?
ਕੈਮ ਸ਼ੈਮ ਜੀ? ਵਧੀਆ, ਕਿਰਪਾ ਵਾਹਿਗੁਰੂ ਜੀ। ਸੰਦੀਪ ਸਿੰਘ, ਪਹਿਲਾਂ ਤੇ ਐਡਰੈਸ ਬੋਲੀਆਂ ਸਭ ਤੋਂ ਪਹਿਲਾਂ ਜਿਹੜੀ ਗੱਲ ਆ ਹੈ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ। ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਜਦੋਂ ਮਰਜ਼ੀ ਫੋਨ ਕਰੋ। ਜੇ ਤੁਸੀਂ ਅੱਗੋਂ ਪਿੱਛੇ ਵੀ ਕਰ ਦੋਗੇ ਤੇ ਕੋਈ ਗੱਲ ਨਹੀਂ, ਫਿਰ ਮੈਂ ਚੁੱਕਣਾ ਨਹੀਂ। ਇਹੋ ਹੀ ਗੱਲ ਹੈ ਸਿੱਧੀ ਬਟ ਵੀ ਮੈਂ ਸੌਂ ਜਾਣਾ ਤੇ ਛੇ ਵਜੇ ਤੱਕ ਗੁਰਦੁਆਰੇ ਹੋਈਦਾ। ਚਲੋ ਤੁਹਾਡੀ ਮਰਜ਼ੀ ਹੈ, ਨਹੀਂ ਤਾਂ ਤੁਸੀਂ ਜੇ ਪੜਨਾ ਵੀ ਤੇ ਕਰ ਵੀ ਜਾਓ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈ ਨਾ।
ਹੂੰ
ਮੈਂ ਫਿਰ ਚੁੱਕਣਾ ਨਹੀਂ। ਜੇ ਜੇ ਚੁੱਕਿਆ ਵੀ ਤਾਂ ਮੈਂ ਸੁੱਤੇ ਨੇ ਕਰ ਜਾਊਂ, ਤੁਸੀਂ ਬਿਨਾਂ ਗਾਈਆਂ ਕਿ ਮੰਗਣਾ ਤੇ ਚੱਲ ਤੁਸੀਂ ਆਪੇ ਸੋਚਣਾ ਵੀ ਫੌਜੀ ਸੌਂ ਗਿਆ ਹੈ।
ਚਲੋ ਚਲੋ ਕੋਈ ਨੀ।
ਮਾਲ ਸੰਦੀਪ ਸਿੰਘ ਵਾਹਿਗੁਰੂ ਦੀ ਕਿਰਪਾ ਨਾਲ ਜਿੱਦਣ ਵੀ ਲਿਆਈਦਾ ਨਾ, ਭੈਣ ਭਰਾ ਪਿੱਛੇ ਜਿੱਦਾਂ ਦੇ ਨਹੀਂ ਉਹ ਲੱਗੀ ਹੁੰਦੀ ਲੈਣ ਹੀ ਲੱਗਣ ਵਾਲੀ ਗੱਲ ਹੈ ਵੀ ਟੋਕਨ ਸਿਸਟਮ ਕਰਨਾ ਪੈਣਾ ਹੋਰੇ, ਬਹੁਤ ਕਾਹਲੇ ਪੈਂਦੇ ਨੇ। ਤੇ ਮਾਲ ਸੰਦੀਪ ਸਿੰਘ ਮਿਲਦਾ ਤੈਨੂੰ ਪਤਾ ਬਾਹਰੋਂ ਫਿਰ ਤੁਰ ਕੇ ਇੱਕ ਦੋ ਦਿਨ ਲੱਗ ਜਾਂਦੇ ਨੇ, ਫਿਰ ਇੱਕ ਵੀਡੀਓ ਪਈ ਫਿਰ ਤਿੰਨ ਚਾਰ ਦਿਨ ਤੇ ਲੱਗਣੇ ਹੁੰਦੇ।
ਹੂੰ
ਤੇ ਭੈਣ ਭਰਾ ਛੇਤੀ ਨਾਲ ਆਂਦੇ ਹੁਣ ਕਿੱਦਣ ਆਉਣਾ, ਹੁਣ ਕਿੱਦਣ ਆਉਣਾ। ਤੇ ਚਲੋ ਹੁਣ ਜਿੱਦਣ ਆ ਗਿਆ ਵਾ, ਜਿਹਨੂੰ ਵੀਡੀਓ ਮੰਗਦੇ ਰਹਿੰਦੇ ਭੈਣ ਭਰਾ, ਅਸੀਂ ਨਹੀਂ ਪਾਉਂਦੇ। ਇਹ ਤਾਂ ਨਹੀਂ ਪਾਈਦੀ ਕਿ ਵੀਡੀਓ ਜਿਹੜੀ ਆ ਨਾ ਇਸ ਕਰਕੇ ਨਹੀਂ ਪਾਈਦੀ ਵੀ ਚਲੋ ਤੈਨੂੰ ਪਤਾ ਹੀ ਹੈ ਕਿ ਮਾਲ ਦਾ ਕੰਮ ਹੀ ਇਦਾਂ ਦਾ, ਵੀਡੀਓ ਪਾ ਦਈਏ ਤੇ ਅਗਲਾ ਗਾਂਹ ਦੀ ਗਾਂਹ ਤੋਰ ਦਿੰਦਾ।
ਹੂੰ ਚੱਲੀ ਜਾਂਦਾ, ਮੈਂ ਕਿਹਾ ਬੰਦ ਪਿਆ ਕਰੇ। ਹਾਂਜੀ ਬਿਲਕੁਲ।
ਸਾਡੀਆਂ ਗਾਵਾਂ ਦੀ ਵੀਡੀਓ ਤੈਨੂੰ ਮੈਂ ਇੱਕ ਦਿਨ ਸਟੋਰੀ ਕਿੱਧਰ ਸਟੋਰੀ ਲੱਗੀ, ਸਟੋਰੀ ਲਾਈ ਕਿਸੇ ਨੇ ਮੇਰੀ ਗਾਂ ਦੀ।
ਹੂੰ ਆ ਵੇਖ ਉਹ ਫਸਲ ਐਵੇਂ ਚੱਲਦੀ ਹੈ ਨਾ ਗੱਲ ਤਾਂ। ਹਾਂ ਹਾਂ ਚਲੋ ਆ ਜਾਓ, ਕਰੋ ਸ਼ੁਰੂ।
ਚਲੋ ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ। ਢਿੰਗ ਸੋਂ ਜਿੰਦਾਬਾਦ ਆ ਸੰਦੀਪ ਸਿੰਘ।
ਲੈ ਵੀ ਇਹਦਾ ਵਾਕਿਆ ਤੋਂ ਹੋਈ ਹੈ ਸਾਰਾ ਹੀ।
ਅੱਜ ਤੋਹਫੇ ਫਾਰਮ ਵਾਲਾ ਮਾਲ ਆ। ਜੇ ਤਾਂ ਕਿਸੇ ਨੇ ਅੱਜ ਫਾਰਮ ਖੋਲਣਾ ਤਾਂ ਖੋਲ ਲਓ, ਮੁੜ ਕੇ ਫੌਜੀ ਨੂੰ ਨਹੀਂ ਜੇ ਮਿਲਣੇ ਇਹੋ ਜਿਹੇ ਤੋਹਫੇ। ਚਾਰ ਦੰਦ ਵੱਛੀ ਸੰਦੀਪ ਸਿੰਘ, ਸਿਰ ਤੇ ਭਾਵੇਂ ਜੂੜਾ ਕਰ ਲਾ।
ਲੈ ਸ਼ੰਭੂ ਹਾਂ
ਅਜੇ ਵੀਹ ਦਿਨ ਵੱਛੀ ਕੱਚੀ ਆ, ਵੀਹ ਦਿਨ।
ਉਹ
ਅੱਜ ਕਿੰਨੀ ਤਰੀਕ ਆ?
ਮੈਂ ਨਾ ਦਸ ਤਰੀਕ ਨੌ, ਅੱਜ ਅੱਠ ਅੱਠ ਤਰੀਕ ਹੈ।
ਦਸ, ਤੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਹੈਂ, ਇਹਨੇ ਤੀਹ ਦੇ ਲਾਗੇ ਜਾ ਕੇ ਸੂਣਾ, ਇਹਦੇ ਵੀਹ ਕੇ ਪੰਜੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਪੰਜ ਸੱਤ ਦਿਨ ਉੱਤੇ ਵੀ ਖੜੂਗੀ। ਚਲੋ ਤੁਸੀਂ ਵੀਹ ਪੰਜੀ ਤਰੀਕ ਨੂੰ ਲਾ ਲਓ ਸੂਗੀ, ਤੀਹ ਨੂੰ ਅੱਧਾ ਭਾਵੇਂ ਵੀਹ ਦਿਨ ਵੱਛੀ ਲੈ ਜੇ।
ਹਾਂਜੀ
ਮੂੰਹ ਕੀ ਵਿਖਾਉਣਾ ਵਾ, ਮੂੰਹ ਤੇ ਵੇਖਣ ਵਾਲਿਆ ਵੇਖਣ, ਵੇਖ ਕੀ ਚੀਜ਼ ਸੰਦੀਪ ਸਿੰਘ, ਪਿਓਰ ਚੌਗੀ ਸੰਦੀਪ ਜੀ।
ਬਿਲਕੁਲ।
ਮੂੰਹ ਪੁੱਟਾਂ ਪੁੱਟ, ਮੂੰਹ ਪੁੱਟ, ਮੂੰਹ ਪੁੱਟ ਕੇ ਵਿਖਾ।
ਫੌਜੀ ਸਾਹਿਬ ਇੱਕ ਗੱਲ ਆ, ਨਸਲ ਬੜੀ ਬੈਠ ਤੇ ਨਾ।
ਮੱਛੀ ਬੜੀ ਆ,
ਆ ਵੇਖ ਪਿਓਰ ਚੌਗੀ ਆ ਸੰਦੀਪ, ਇੱਥੇ ਆ।
ਲੈ ਚਾਰ ਚਾਰ ਦੰਦ।
ਮੱਛੀ ਬੜੀ ਜੀ।
ਇਹੋ ਜਿਹੀਆਂ ਚੀਜ਼ਾਂ ਸੰਦੀਪ ਸਿੰਘ ਲੱਭਣ ਲਈ ਨਾ ਪਤਾ ਨਹੀਂ ਕਿੰਨੇ ਕਿਲੋਮੀਟਰ ਗੱਡੀ ਘੁਮਾਉਣੀ ਪੈਂਦੀ ਹੈ।
ਬਹੁਤ ਬਹੁਤ ਟਾਈਮ ਲੱਗਦਾ ਫੌਜੀ ਸਾਹਿਬ, ਬੜਾ ਟਾਈਮ ਲੱਗਦਾ, ਬੜਾ ਟਾਈਮ।
ਹੈਂ,
ਲਿਆ ਟੈਂਕ ਮਾੜਾ ਟੈਂਕ ਘੁਮਾ ਲਿਆ, ਕੋਈ ਨਹੀਂ
ਘੁਮਾ ਲੈ, ਘੁਮਾ ਲੈ ਟੈਂਕ। ਉਹ ਥੋੜੀ ਜਿਹੀ ਅਜੇ ਕਰਦੀ ਆ ਨਾ, ਆਈ ਆ ਤੇ ਝੱਬੂ ਝੁੱਬੂ ਨਹੀਂ ਪਿਆ, ਬਾਕੀ ਸੀਲ ਠੰਡੀ।
ਹੈ ਫੌਜੀ ਸਾਹਿਬ।
ਹੈਂ
ਉਹਦੇ ਖੁੱਲੀ ਛੱਡੀ ਸੀ ਨਾ ਉਹਨਾਂ ਤਾਂ ਕਰਦੀ ਜੇ।
ਹਾਂ ਤਾਂ ਤਾਂ ਹੀ ਕਰਦੀ ਆ। ਚੱ ਫੌਜੀ ਸਾਹਿਬ, ਸੀਮਨ ਫਿਰ ਚੰਗਾ ਭਰਾ ਹੋਣਾ ਪਿੱਛੋਂ।
ਸੰਦੀਪ ਸਿੰਘ, ਸਭ ਕੁਝ ਚੰਗਾ ਵਾ। ਜੇ ਤੇ ਮੇਰੇ ਕੋਲ ਝੂਠ ਮਾਰ ਕੇ ਮੈਂ ਵੇਚਣੀ ਤੇ ਮੈਂ ਇਹਨੂੰ ਬਰੂਡ ਦੀ ਸ਼ਰੂਡ ਦੀ ਕਿਸੇ ਦੀ ਕਹਿ ਦਿੰਦਾ, ਕਿਹੜਾ ਜ਼ੋਰ ਲੱਗਣਾ।
ਹੂੰ
ਅੱਜ ਕੱਲ੍ਹ ਇਹੋ ਕੰਮ ਚੱਲਣ ਡਿਆ, ਟ੍ਰੈਂਡ ਹੀ ਇਹ ਆ ਗਿਆ। ਤੇ ਬਾਕੀ ਹਰ ਇੱਕ ਭੈਣ ਭਰਾ ਨੂੰ ਪਤਾ ਹੀ ਹੁੰਦਾ ਵੀ ਜਿਹੜੀ ਇਹ ਨਸਲ ਦੀ ਵੱਛੀ ਉਦਾਂ ਤੇ ਹੈ ਨਹੀਂ। ਆ ਵਿਖਾ ਸ਼ੰਭੂ, ਆਹ ਚੀਜ਼ ਵਿਖਾ ਸ਼ੰਭੂ, ਵੇਖ ਕੀ ਚੀਜ਼ ਲੱਗੀ, ਕਮਾਲਾਂ ਦੇ ਥਣ ਲੱਗੇ ਨੇ।
ਲੈ ਸ਼ੰਭੂ। ਹੂੰ
ਇਹਦੀ ਮਾਂ ਦੀ ਫੋਟੋ ਵਿਖਾ ਦਾਂਗੇ, ਬਰੂਡ ਦੀ ਸ਼ਰੂਡ ਦੀ ਨਹੀਂ, ਆਪਾਂ ਇਹਦੇ ਨਾਲ ਜਿਹੜੀ ਗਾਂ ਸੀ ਨਾ ਉਹਦੀ ਫੋਟੋ ਵਿਖਾ ਦੇ ਇਹਦੀ ਮਾਂ ਦੀ।
ਅੱਛਾ
ਘੁਮਾ ਦੇ ਪੁੱਤ, ਬਹੁਤਾ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ ਸੰਦੀਪ ਸਿੰਘ। ਵੇਖ
ਆ ਜਾ ਪੁੱਤ ਆ ਜਾ।
ਆ ਆ ਦੇਖੋ, ਇਹ ਆ ਵੇਖ ਵੇਖੋ ਇੱਕ ਇੱਕ ਇੱਕ
ਤੋਹਫਾ ਤੋਹਫਾ ਜਿਹਨੂੰ ਕਹਿ ਦਈਏ। ਲੋ ਜਾ ਖਲੋ, ਇੱਥੇ ਆ ਕੇ ਕਾਹਲੀ ਪੈ ਜਾਂਦੀ ਆਂਦੀ ਮੈਂ ਅੰਦਰ ਨੂੰ ਚੱਲ ਜਾ। ਇਹਨੂੰ ਕਰ ਮੂੰਹ ਕਰ,
ਵੇਖੋ ਇੱਧਰ ਭਾਜੀ, ਇੱਧਰ ਲੈ।
ਲੈ
ਚੱਲ ਕਰ ਕਰ
ਸ਼ੰਭੂ ਬਾਈ ਤੇ ਲਿਆ ਫੋਟੋ ਲਵਾ।
ਠੀਕ ਆ, ਚਲੋ।
ਲਵੇੜਦੇ ਸਾਨੂੰ ਕੋਈ ਨਹੀਂ, ਅਸੀਂ ਲਿਬੜੇ ਸੋਹਣੇ ਲੱਗਦੇ ਹੀਰੇ ਹੀਰੇ ਸੰਦੀਪ ਸਿੰਘ ਹੀਰਾ।
ਉਹਦਾ ਹੀਰੇ ਵਾਕਈ ਇਹਦੇ ਖੋਲੀ ਛੱਡਣ ਵਾਲੀ ਆ ਫਾਰਮ ਦੇ।
ਹਾਂ ਹਾਂ ਨਹੀਂ ਫਾਰਮ ਵਾਲੀ ਸੰਦੀਪ ਸਿੰਘ ਨਾ ਕਰ ਪੁੱਤ ਬੋਲ ਤਾਂ ਐ ਛਿਲਕ ਜਿੱਦਾਂ ਨੀ ਛਿਲਕ ਹੁੰਦੀ, ਉੱਤੇ ਹੱਥ ਉੱਤੇ ਫੇਰ ਕੇ ਵੇਖਣਾ ਸੰਦੀਪ, ਬਿਲਕੁਲ ਪਤਲੀ ਚਮੜੀ ਵੱਛੀ ਦੀ, ਬਿਲਕੁਲ ਪਤਲੀ, ਜਿਹਨੂੰ ਕਹਿ ਦਈਏ ਬਰੀਡ, ਪਿਓਰ ਬਰੀਡ ਚ ਆ, ਕੋਈ ਕਹਿ ਨਹੀਂ ਸਕਦਾ ਚਾਹ ਨੁਕਸ ਆ।
ਹੂੰ ਹਾਂਜੀ,
ਇੱਕ ਵਾਰੀ ਨਾੜਾ ਨੂੜਾ ਵਿਖਾ ਦੇ, ਚੈੱਕ ਕਰਾ ਦੇ ਸ਼ੰਭੂ, ਵੇਖ ਕਿੱਦਾਂ ਵੇਨਸ ਦੇਖਣੇ ਪਰਲੇ। ਅਜੇ ਤੇ ਚੱਡੇ ਨੇ ਕਿੱਥੇ ਬਣਨਾ, ਤੂੰ ਤੱਕ ਲੱਗਣਾ ਆਵੇ।
ਲੈ ਹੂੰ
ਆ ਚੀਜ਼ਾਂ ਕੀ ਅਜੇ ਸਾਰਾ ਖਾਲੀ ਪਰਲੇ ਬੰਨੇ ਕਰ। ਦੀਪ ਜੀ ਇੱਧਰ ਵੇਖ, ਹੈ ਕੋਈ ਚਾਟੀ ਬੰਨਣ ਵਾਲੀ ਗੱਲ ਹੈ ਅੱਜ।
ਬੋਲੋ ਜੀ, ਬੋਲੋ।
ਹਾਂਜੀ ਸੰਦੀਪ ਸਿੰਘ ਮੁੱਲ ਅੱਜ ਇਹਦਾ ਨਾ ਮੈਂ ਤਾਂ ਨਾ ਵੀ ਨਾ ਹੀ ਕਰੀਏ, ਹੈਂ ਫੋਨ ਤੇ ਨਾ ਕਰੀਏ, ਕਰੀਏ ਫੋਨ ਤੇ ਖੇਡ ਖੇਡ ਕੇ ਵੇਖੀਏ ਕਿ ਨਹੀਂ।
ਫੋਨ ਦੀ ਕਰ ਲਈ ਵੇਖ ਲਓ।
ਸੰਦੀਪ ਸਿੰਘ ਇਹੋ ਜਿਹੀ ਵੱਛੀ ਹੋਰ ਕਿਸੇ ਕੋ ਹੋਵੇ ਤੇ ਸਵਾ ਮੰਗਣਾ ਕਿਸੇ ਨੇ, ਇੱਕ ਪੰਦਰਾਂ ਮੰਗਣਾ ਕਿਸੇ ਨੇ, ਇੱਕ ਦਸ ਮੰਗਣਾ, ਪਰ ਫੌਜੀ ਨੇ ਉਹ ਰੇਟ ਨਹੀਂ ਕਰਨੇ।
ਕਰ ਦੋ।
ਫੌਜੀ ਦੇ ਰੇਟ ਉਹ ਹੁੰਦੇ ਵੀ ਮੈਂ ਸਵੇਰੇ ਮੈਂ ਢਿੰਗ ਨੂੰ ਹੁਣੇ ਗੱਲ ਕਰਨਾ, ਮੈਂ ਕਿਹਾ ਆਪਾਂ ਕਿੱਲੇ ਵਿਹਲੇ ਕਰਨੇ ਆ, ਹੋਰ ਲਿਆਉਣੀਆਂ, ਅਸੀਂ ਇਹ ਕੰਮ ਨਹੀਂ ਕਰਨਾ ਬੰਨੀਆਂ ਤੇ ਹੁਣ ਦਸ ਦਸ ਹਜ਼ਾਰ ਨਫਾ ਦੇ ਕੇ ਜਾਣਗੇ ਤੇ ਭੇਜਣੀਆਂ।
ਹੂੰ ਬਸ ਬਸ। ਹੂੰ
ਸੰਦੀਪ ਸਿੰਘ ਮੁੱਲ ਇਹਦਾ ਪਚਾਨਵੇਂ ਹਜ਼ਾਰ ਵੱਛੀ ਦਾ, ਨੱਬੇ ਦੇ ਦਈਏ।
ਠੀਕ ਆ।
ਪੰਜ ਹੀ ਛੱਡ ਦੇਣਾ, ਪਚਾਸੀ ਹਜ਼ਾਰ ਦੀ ਵੱਛੀ ਦੇਣੀ ਆ ਬਹਾਨਾ, ਛੋਟ ਨਹੀਂ ਹੋਣੀ ਸੌ ਦੋ ਸੌ ਰੁਪਈਆ।
ਵਾਹ ਜੀ ਵਾਹ,
ਨਹੀਂ ਯਾਰ ਇਦਾਂ ਨਾ ਕਰ ਢਿੰਗ, ਮੇਰੇ ਗਾਹਕਾਂ ਨੇ ਆਖਣਾ ਵੀ ਢਿੰਗ ਉਹ ਤੇਰੀ ਭਲੀ ਹੋ ਜੇ,
ਪੰਜ ਹੋਰ। ਓਹੋ,
ਇਹ ਕੰਮ ਖਰਾਬ ਕਰਦਾ ਹੈ
ਵਾਹ, ਐਂਡ ਹੀ ਕਰਾਈ ਨੇ ਫਿਰ
ਬਰਾਬਰ ਹੀ ਕਰਤੀ ਤੂੰ ਤੇ।
ਹੈਂ। ਅੱਸੀ ਅੱਸੀ ਹਜ਼ਾਰ ਦੀ ਵੱਛੀ ਸੰਦੀਪ ਸਿੰਘ, ਅੱਸੀ ਹਜ਼ਾਰ ਦੀ ਵੱਛੀ ਕਹਿਤੀ ਮੁੰਡਿਆਂ ਨੇ, ਚਲੋ ਆਪੋ ਜੋ ਦੀਆਂ ਅੱਸੀ ਹਜ਼ਾਰ ਇਹਦਾ ਪਾਲਣ
ਕਿੱਲੇ ਵਿਹਲੇ ਕਰਾ ਹੀ ਦੇਣੇ ਮੇਰੇ ਸਾਹ ਜਿਹੜੇ ਹੈਂ। ਮੈਨੂੰ ਲੱਗਦਾ ਇਹ ਇਹ ਛੋੜ
ਇਹ ਨਾਲ ਨਹੀਂ ਗਿਆ ਕਿ ਗਾਈਆਂ ਲੈਣ, ਪਤਾ ਨਹੀਂ ਰੇਟ ਕਿੰਨੇ ਦੀ ਲੈਂਦੀ, ਕਿੰਨੇ ਲੈਂਦੀ।
ਦੇ ਪਤਾ ਨਹੀਂ ਇਹ ਢਿੰਗ ਹੀ ਨਾਲ ਸੰਦੀਪ ਸਿੰਘ।
ਉਹਦੇ ਇੱਕ ਗੱਲ ਆ,
ਇਹ ਨਹੀਂ ਗਿਆ, ਇਹ ਸਕੂਲੇ ਗਿਆ।
ਹਾਂਜੀ
ਮੈਨੂੰ ਤੁਸੀਂ ਛੋੜ ਤੋਂ ਅੜਾ ਦੇਣੀ ਆ, ਇਹ ਤੁਹਾਨੂੰ ਫਿਰ ਜਾਣਾ ਪੈਣਾ।
ਚਲੋ ਵਾਹਿਗੁਰੂ ਕਿਰਪਾ ਕਰੇ। ਕੱਟ ਵਾਲਾ ਲੇਵਾ ਵੇਖ, ਵਿੱਚ ਲੀਕ ਵਾਲੋ ਭਾਵੇਂ ਪਹਿਨਣਾ ਹੈ ਆਵੇ, ਆਹ ਚੀਜ਼ ਲੋਕ ਮੰਗਦੇ
ਹੂੰ ਹਾਂ
ਕੋਈ ਛਾਂਗ ਛੁੰਗ ਵਾਧੂ ਲੱਗੀ ਨਹੀਂ, ਐਵੇਂ ਪੰਜ ਪੰਜ ਛੇ ਛੇ ਲੋਕਾਂ ਛਾਂਗਾਂ ਲੱਗੀਆਂ ਪਿੱਛੇ
ਵੀ ਕੱਟ ਵਾਲਾ ਲੇਵਾ, ਕੋਈ ਐਵੇਂ ਫੋਟਾ ਫਾਟਾ। ਇੱਧਰ ਵਿਖਾ ਥਣ ਸ਼ੰਭੂ,
ਹਾਂ
ਹਨਾ,
ਇੱਧਰ ਆ ਸ਼ੰਭੂ, ਇੱਧਰ ਆ
ਹਾਂ,
ਬਿਲਕੁਲ ਸਾਫ ਸਾਰੇ ਥਾਣੇ ਆ।
ਸ਼ੰਭੂ, ਪੁੱਤ ਵੇਖ ਥਣ ਇੱਕੋ ਜੇ ਥਣ ਚਵੇਂ ਕਦੇ ਮਤਲਬ ਚਵੇਂ ਥਣ ਇੱਕ ਬਰਾਬਰ ਐ, ਨਹੀਂ ਵੀ ਇੱਕ ਇੰਚੀ ਦਾ ਵੀ
ਬਾਕੀ ਢਿੰਗ ਹੋਣੀ ਜਾਣ ਤੇ ਛਾਂਗਾਂ ਵਾਲੇ ਲੈ ਕੇ ਕਿਤੇ ਹੋ ਹੀ ਨਹੀਂ ਸਕਦਾ।
ਬਿਲਕੁਲ ਨਹੀਂ, ਕੋਈ ਛਾਂਗ ਵੀ ਨਹੀਂ ਲੱਗੀ, ਕੋਈ ਬਾਹਰ ਇੱਥੇ ਮਗਰ ਹੁੰਦੀਆਂ ਉਹ ਵੀ ਨਹੀਂ ਲੱਗੀਆਂ ਪਈਆਂ।
ਫਰਕ ਨਹੀਂ। ਸੰਦੀਪ ਸਿੰਘ ਤੂੰ ਵੀ ਕਰਨੀ ਛੋੜ ਤੇ ਕਰ ਲਾ, ਅਜੇ ਵੀ ਫੌਜੀ ਚ ਗੁੰਜਾਇਸ਼ ਹੈਗੀ ਓ, ਅਜੇ ਵੀ ਹੈਗੀ ਓ, ਕਰ ਵੇਖ ਤਮਾਸ਼ਾ, ਇਹ ਨਾ ਕਹੀਂ ਭੱਜਦਾ ਨਹੀਂ ਜੱਟ, ਕਰ ਜਿੰਨੀ ਕਰਾਉਣੀ ਕਰਾ ਕਰਾ, ਨਹੀਂ ਕਿਉਂ ਨਹੀਂ ਕਰਾਉਣੀ, ਫਿਰ ਨਫਾ ਬਹੁਤਾ ਹੋਣਾ ਈ।
ਨਹੀਂ ਨਹੀਂ ਬਸ ਨਹੀਂ ਨਹੀਂ ਬਸ ਨਹੀਂ ਬਸ ਕਰੀਏ। ਨਹੀਂ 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 ਰਹਿ ਦੇ ਬਾਬੂ ਬਹੁਤ ਅੱਸੀ ਤੋਂ
ਆਹੋ ਫਿਰ ਨਫਾ ਬਹੁਤਾ ਲਿਆ ਤੇ ਗੰਦੀ ਆਦਤ ਪੈਣੀ।
ਸਿੰਘ ਦੱਸ
ਤੁਸੀਂ ਦੱਸਣਾ, ਉਹ ਤੁਹਾਨੂੰ ਆਖਿਆ ਨਾ
ਤੂੰ ਹੁਣ ਜੋ ਕਰਨਾ ਕਰ ਲਾ, ਜਿੱਥੇ
ਜਾਂਦੀ ਫਿਰ ਪੂਰਾ ਪੰਜ ਹੀ ਜਾਂਦੀ ਹੈ।
ਦੇ ਦੇ ਪਝੱਤਰ ਦੇ ਦੋ।
ਜਾਣ ਦੇ ਯਾਰ। ਪਝੱਤਰ ਹਜ਼ਾਰ ਦੀ ਵੱਛੀ ਦੇਣੀ ਇਹੋ ਜਿਹੀ ਕੋਈ ਦੇ ਕੇ ਵਿਖਾਵੇ, ਹੋਰ ਦੱਸ ਵੀਹ ਦੇ ਦੇ, ਪੰਜੀ ਦੇ ਦੇ, ਤੀਹ ਦੇ ਦੇ, ਆਪਣੀ ਸਮਝ ਲਾ।
ਵਾਹ ਜੀ ਵਾਹ।
ਕੱਦ ਵੇਖ ਲਓ ਕਾਕਾ ਕਿੱਡਾ ਜਵਾਨਾ ਦਾ ਵੱਛੀ ਹੈਂ।
ਡਾਕਟਰ ਸਾਹਿਬ ਵੇਖਿਆ ਕਿ ਨਹੀਂ ਫਿਰ ਫੌਜ ਦਾ ਦਲੇਰੀ ਵੇਖੀ ਫੌਜ ਸਾਹਿਬ ਦੀ?
ਤੇ ਡਾਕਟਰ ਮਗਰ ਖਲੋਤਾ, ਡਾਕਟਰ ਨੂੰ ਪੁੱਛ ਵੀ ਬਰੀਡ ਵਾਲੀ ਵੱਛੀ ਕਿਹੜੀ ਬਰੀਡ ਆ ਇਹ?
ਡਾਕਟਰ ਆਓ, ਡਾਕਟਰ ਸਾਹਿਬ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਡਾਕਟਰ ਸਾਹਿਬ ਮੇਰਾ ਪੱਕੇ ਡਾਕਟਰ ਇਹਦਾ ਡੈਡੀ ਮੇਰਾ
ਜਿਹੜਾ ਦੱਸੋ ਕਿਹੜੀ ਬਰੀਡ ਆ?
ਡਾਕਟਰ ਸਾਹਿਬ ਚਲੋ ਤੁਸੀਂ ਰੋਜ਼ ਕੰਮ ਕਰਦੇ ਆ, ਇਹ ਤੁਸੀਂ ਆਪ ਦੱਸੋ, ਤੁਸੀਂ ਟੀਕੇ ਵੀ ਭਰਦੇ ਆ, ਕਿਹੜੇ
ਜ਼ਿਆਦਾ ਜਾ
ਹਾਂਜੀ।
ਦੀ ਹੋਊਗੀ ਇਹ?
ਇਹ ਹੈ ਤੇ ਪਿਓਰ ਐਚ ਐਫ।
ਨਹੀਂ ਹੈਗੀ ਤਾਂ ਆਈਡੀਆ ਤੁਹਾਡੇ ਹਿਸਾਬ ਨਾਲ ਚੰਗੇ ਮਾਲੀ ਦਾ ਕੋਈ ਨਾਂ ਨੂੰ ਲਓ ਜਿਹੜਾ ਪਤਾ ਹੀ ਨਾ ਹੋਵੇ ਕਿਸੇ ਨੂੰ।
ਇਹ ਸੈਕ ਸੂਕ ਚ ਆ ਜਾਣੀ। ਨਹੀਂ ਆਈ ਉਹ ਕੰਮ ਕਰਾਉਣਾ।
ਨਹੀਂ, ਚੰਗੀ
ਸੰਦੀਪ ਸਿੰਘ ਮਾਲ ਨਾ ਚੰਗਾ ਲਈਦਾ, ਪਰ ਇਹ ਕੰਮ ਨਹੀਂ ਕਰਦਾ।
ਨਹੀਂ ਨਹੀਂ ਡਾਕਟਰ ਸਾਹਿਬ, ਪਰ ਪਰ ਹੈ ਜੋ ਮਰਜ਼ੀ, ਚਲੋ ਆਪਾਂ ਕਹਿ ਨਹੀਂ ਸਕਦੇ ਕਿਉਂ ਨਾ ਕਿ ਪਰ
ਹੇਰਾ
ਹੂੰ ਹੂੰ ਹਾਂ ਹਾਂ, ਮਤਲਬ
ਬੜੇ ਚੰਗੇ ਮਾਲੀ ਦੀ ਹੋਊਗੀ ਹਨਾ।
ਗਾੜੀ ਹੋਰ ਤੋਂ ਚੰਗੀ,
ਹਾਂ, ਟੋਪ ਦਾ ਮਾਲ।
ਟੌਪ ਦਾ ਮਾਲੀ ਜਿਹੜਾ ਹੈ, ਕੱਦ ਕਾਠ
ਸੰਦੀਪ ਸਿੰਘ
ਹਾਂ
ਵਾਲਾ।
ਜਿਹੜੀ ਕੁਆਲਿਟੀ ਨਾ ਉਹ ਦੂਰੋਂ ਦੇਖ
ਗਾੜੀ ਉਹ ਤੋਂ ਚੰਗੀ।
ਹਾਂ,
ਪੈਂਦੀ। ਇੱਧਰ ਹੱਥ ਫੇਰ ਵੇਖ ਤੁਸੀਂ, ਆਉਂਦਾ ਨਜ਼ਾਰਾ ਹੈ।
ਇਹ ਵੀ ਚੰਗੀ, ਇਹ ਉਹ ਤੋਂ ਚੰਗੀ।
ਐਂਡ ਯਾਰ ਬਸ
ਇਹ ਵੀ ਚੌਗੀ ਹੈ ਕਮਾਲਾਂ।
ਸੋਚਦਾ ਫਿਰ ਸੁਪਨੇ ਯਾਦ ਕਰਦੇ ਤੁਹਾਨੂੰ।
ਮੈਂ ਨਾ ਵੀ ਭੈਣ ਭਰਾ ਨਾ ਫੋਨ ਤੇ ਫੋਨ ਫੋਸਾ ਮਾਲ ਕਿਦਾਂ
ਸੇਵਕਾ ਕਿਵੇਂ ਫਿਰ ਕੰਮ ਖਤਰੇ ਵਾਲਾ ਨਹੀਂ
ਕੰਮ ਖਤਰੇ ਵਾਲਾ ਹੀ ਸੇਵਕਾ। ਤੂੰ ਨਹੀਂ ਮੈਂ, ਤੂੰ ਨਹੀਂ ਮੈਂ, ਇੱਕ ਦੂਜੇ ਨੂੰ ਕਹਿੰਦੀਆਂ ਆ ਇਹ।
ਹੈ? ਆ ਆ ਆ ਵੇ ਵਾਹ, ਹੋਦਾ ਵੀ ਦੋ ਦੰਦ ਦੀ, ਚਾਰ ਦੰਦ।
ਇਹ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਸੰਦੀਪ ਸਿੰਘ ਦੋਵੇਂ। ਇਹ ਚੌਗੀ ਹੋਊ ਸ਼ਾਇਦ। ਹਾਂ ਵੇ ਸੰਦੀਪ ਸਿੰਘ ਥੋੜਾ ਠਾਹ ਨੂੰ ਕਰਕੇ ਵਿਖਾਈ, ਪਿੱਛੇ ਨੂੰ ਭਲ ਪਈ ਆ ਪਿੱਛੇ ਨਾ ਇਹਦੇ ਮਾੜੀ ਮਾੜੀ ਫੋਟਾਂ ਜਿਹੀਆਂ ਉਹ ਤਾਂ ਵਾ ਥੱਲੇ ਲੇਵਾ ਵਿਖਾ ਖਲੋਣ ਦਾ ਢਿੰਗ।
ਲੈ ਵੀ ਸ਼ੰਭੂ ਹੈ ਧੰਨ ਧੰਨ ਹੋਈ ਪਈ ਡਾਕਟਰ ਸਾਹਿਬ। ਡਾਕਟਰ ਸਾਹਿਬ ਨਾ ਧੰਨ ਧੰਨ ਹੋਈ ਪਈ ਫੋਸਾ।
ਇਹ ਖਲੋਇਆ ਖਲੋਇਆ ਆਹ ਚੀਜ਼ ਵਿਖਾ ਆ ਨਾ ਇੱਥੇ ਇੱਥੇ ਲੇਵੇ ਨੇ ਭਲ ਪਾਈ ਆ। ਵੇਖ ਵੱਛੀ ਦਾ ਲੇਵਾ ਥਾਣ ਤੇ ਸਲੱਬ ਅਗਲੇ ਬੰਨੇ ਵਿਖਾ ਥਾਣ।
ਹੂੰ
ਸ਼ੰਭੂ
ਅਰੇ ਪੱਛੀ ਹਫਤਾ ਲੈ ਨਾ ਉਤਰਾ
ਦਸ ਲੈ ਜੇ, ਦੋ ਲੈ ਜੇ, ਚਾਰ ਲੈ ਵੱਛੀ ਸੰਦੀਪ ਸਿੰਘ ਇਹ ਇੱਕ ਦੂਜੀ ਨਾਲ ਲੜਨ ਵਾਲੀਆਂ ਆਪੋ ਜਿਹੀ ਆਪੋ ਜਿਹੀ ਮੁਕਾਬਲਾ ਕਰਨ ਡਈਆਂ ਵੀ ਅਸੀਂ ਮੈਂ ਤੇਰੇ ਨਾਲ ਲੜਾਂ ਤੂੰ ਮੇਰੇ ਨਾਲ ਲੜ।
ਹੂੰ ਬਾਕੀ ਵਾਕਈ ਮੁਕਾਬਲਾ ਕਰਨਾ ਫੋਸਾ, ਵਾਕਈ ਮੁਕਾਬਲਾ ਹੀ ਹੋਣਾ।
ਹੈਂ ਕਿੱਦਾਂ ਹੁਣ ਆਹ ਵੱਛੀ ਸੰਦੀਪ ਸਿੰਘ ਜੇ ਕਿਸੇ ਦੇ ਘਰ ਹੋਵੇ ਨਾ ਅਗਲਾ ਸਵਾ ਲੱਖ ਮੰਗਦਾ।
ਹੂੰ
ਮੈਂ ਅੱਜ ਵੀਡੀਓ ਵੇਖਣ ਡਿਆ ਹਾਂ ਭੈਣ ਭਰਾਵਾਂ ਦੀ, ਇਹੋ ਜਿਹੇ ਜਦੋਂ ਹੌਲੀ ਹੌਲੀ ਵੱਛੀਆਂ ਅਗਲੇ ਐਵੇਂ ਕਹਿੰਦੇ ਮੇਰੇ ਫਲਾਣੇ ਟੀਕੇ ਦੀ ਝੱਟ ਸਵਾ ਲੱਖ ਡੇਢ ਲੱਖ ਹੋ ਜਾਂਦਾ।
ਮੰਗਦਾ। ਹਾਂਜੀ। ਹੂੰ ਆ
ਮੈਂ ਵੀਡੀਓ ਵੇਂਦਾ ਹੁੰਦਾ YouTube ਤੇ, ਕਹਿ ਦੇਣਾ ਹੁਣ ਇਹਨੂੰ ਜਿਹੜੀ ਤਾਂ ਮਰਜ਼ੀ ਕਹਿ ਦੇ, ਬਰੂਟ ਦੀ, ਸ਼ਰੂਟ ਦੀ, ਡੈਨਮਾਰਕ ਦੀ, ਇਹ ਜਿਹੜਾ ਮਰਜ਼ੀ ਸਟਰਾ ਤੇ ਡਾਕਟਰ ਕੋਲ ਮਿਲ ਹੀ ਜਾਣੇ ਹੈਂ, ਜਿਹੜੀ ਦੀ ਮਰਜ਼ੀ ਕਹਿ ਦੀ।
ਜਿਹੜੀ ਮਰਜ਼ੀ ਕਹਿ ਦੋ। ਬਿਲਕੁਲ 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 ਬਿਲਕੁਲ।
ਇੱਥੇ ਕਿਹੜਾ ਇੱਥੇ ਲੈ ਛਾਵੇਂ ਛਾਵੇਂ ਲਿਆ ਡਾਕਟਰ, ਛਾਵੇਂ ਲਿਆ। ਫਿਰ ਇਹਨਾਂ ਨੂੰ ਇੱਕ ਗੱਲ ਹੋਰ ਸੰਦੀਪ ਸਿੰਘ, ਐਚ ਐਫ ਦੀ ਸਿਫਤ, ਚਲੋ ਸਾਰੇ ਭੈਣ ਭਰਾ ਦੇ ਵੀ ਜਰਸੀ ਲੈਣੀ ਆ, ਉਹ ਲੈਣੀ, ਜੇ ਲੈਣੀ ਆ। ਇੱਧਰ ਆ ਸੰਦੀਪ, ਵੀ ਜਿਹੜੀ ਐਚ ਐਫ ਆ ਨਾ ਉਹ ਐਚ ਐਫ ਐਚ ਐਫ ਹੀ ਰਹਿਣੀ। ਇੱਧਰ ਆ ਸੰਦੀਪ,
ਆ ਆ ਜਾ, ਲੈ ਵੀ ਸ਼ੰਭੂ, ਖਿੱਚਦੇ ਫੋਟੋ ਕਰਾਂ ਦੇ, ਇਹਦੇ ਫੋਟੋ ਖਿੱਚ ਕੇ ਢੇਰ ਮਾਰਦੇ ਕਰਾਂ ਦੇ।
ਵੇ ਸੰਦੀਪ ਇੱਧਰ ਇੱਧਰ ਆ ਸ਼ੰਭੂ, ਆ ਅਗਲਾ ਬੰਨਾ ਤੇ ਵਿਖਾ ਜਾ। ਇਹ ਨਹੀਂ ਵੀ ਪਿਛਲੇ ਬੰਨੇ ਲੇਵਾ, ਗਾਂਹ ਨੂੰ ਧੁੰਨੀ ਨੂੰ ਲਾਇਆ ਕਰਮਾਲੀ ਨੇ।
ਅੱਗੇ ਅੱਗੇ ਵੀ ਗਾਂਹ ਤੇ ਕਰ, ਗਾਂਹ ਤੇ ਕਰ ਫੋਟੋ ਐ ਜਿਵੇਂ ਮਸ਼ੀਨ ਹੀ ਲੱਗੀ ਹੁੰਦੀ, ਮਸ਼ੀਨ ਲਾਈ ਹੁੰਦੀ ਜਿਵੇਂ, ਉਹ ਕੰਮ ਕੀਤਾ।
ਵੇ ਹੈਂ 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 ਹਾਂ ਬਣਾ ਕੇ ਫੈਕਟਰੀ 'ਚ ਬਣੀਆਂ ਇਹ ਆ ਫੈਕਟਰੀ ਆ ਮੁੰਨੀਆਂ ਜਿੱਦਾਂ ਵੇਲਾ ਸਾਂਭ ਦੀ ਗੱਲ।
ਹਾਂ, ਜਿਵੇਂ ਮਸ਼ੀਨ ਲਾਈ ਨਾ ਮੇਲੇ ਲਾਈ ਜਾਣੀ ਹੁੰਦੀ ਆ। ਹਾਂ, ਪੂਰੀਆਂ ਮੁੰਨੀਆਂ ਆਈਆਂ ਕਿ ਨਹੀਂ?
ਇਹ ਸੰਦੀਪ ਸਿੰਘ ਇਹ ਸਾਂਭ ਹੁੰਦੀ, ਜੇ ਇਹੋ ਜਿਹੀ ਵੱਛੀ ਕਿਸੇ ਨੇ ਪਾਲੀ ਆ ਨਾ ਉਹਨੇ ਸਾਂਭ ਫੁੱਲ ਕਰਨੀ, ਉਹਨੇ
ਹਾਂ, ਸਾਂਭ ਬਿਲਕੁਲ। ਹੂੰ ਸਾਂਭ ਸਾਂਭ
ਰਾਗ ਚਰੀ ਆ।
ਸਾਂਭ ਥੋੜਾ ਰਹਿਣ ਤੀ। ਇਹਨੂੰ ਪਤਾ ਨਹੀਂ ਕਿੰਨੀ ਫੀਡ ਚਰੀ ਹੋਣੀ, ਕਿੰਨਾ ਰਾਸ਼ਨ ਭਰਿਆ ਹੈ।
ਇਹ ਸਾਰੀ ਫੀਡ ਦੀ ਕਰਾਉਣਾ ਦੀ ਆ ਫੌਜੀ ਸਾਹਿਬ।
ਆ ਸਾਡੇ ਡਾਕਟਰ ਨੇ ਵੀ ਇੱਕ ਸਾਂਭੀ ਸੀ, ਉਹ ਉਹ ਪਹਿਲੇ ਸੂਏ ਬਹਿ ਗਈ।
ਹੂੰ
ਅਜੇ ਡਾਕਟਰ ਹੀ ਇਹਨੂੰ ਆ ਕੇ ਇਹਨੂੰ
ਚਿੱਚੜਾ ਨੇ ਖਾ ਲਈ,
ਹੈ
ਠਾਲਣਾ ਕਿੱਦਾਂ, ਮੈਂ ਹੁਣ ਉੱਠ ਪਈ ਐ।
ਚਿੱਚੜਾ ਨੇ ਖਾ ਲਈ,
ਡਾਕਟਰ ਸਾਹਿਬ ਚਿਚੜਾ ਖਾ ਗਈ, ਇਹ ਕੀ ਸਾਲ?
ਨਹੀਂ, ਉਹ ਸੰਦੀਪ ਦਾ ਖਰਾਬ ਕੰਮ ਖਰਾਬ ਹੋ ਗਿਆ।
ਚਿੱਚੜਾ ਨੇ ਖਾ ਲਈ।
ਪਹਿਲੇ ਸੂਏ ਸਾਹੀਵਾਲ ਦਾ ਟੀਕਾ ਲਾਤਾ, ਵੱਛੀ ਦੀ ਡੰਡ ਲਾਤੀ।
ਉਹ ਵਛਾ ਬਹੁਤ ਤਕੜਾ ਆਇਆ
ਅੱਛਾ,
ਹੈਂ ਇਹ ਆਪ ਇਹ ਡਾਕਟਰ ਹੀ ਤੇ ਆਪਣੀ ਗਾਂ ਨੂੰ ਸਾਹੀਵਾਲ ਦਾ ਟੀਕਾ, ਮੇਰੇ ਟੀਕੇ ਚੰਗੇ ਭਲੇ ਭਰਦੇ ਸੀ।
ਉਹਦਾ, ਐਡਾ ਤਕੜਾ ਵਛਾ।
ਇਹ ਡਾਕਟਰ ਸਾਹਿਬ ਕ੍ਰੋਸ ਬਰੀਡ ਤਿਆਰ ਕਰਨ ਨੂੰ ਫਿਰਦੇ ਸੀ ਨਾ।
ਆਹ ਬਰੀਡ ਕ੍ਰੋਸ ਤਿਆਰ ਕਰਨ ਦੇ, ਉਹ ਸਾਹੀਵਾਲ ਨੇ ਗਾਂ ਦੀ ਡੰਡ ਲਾਤੀ ਵੱਛੀ ਪਹਿਲਣ ਦੀ।
ਮਾਲੀ ਤਿਆਰ ਕਰਨਾ ਹੀ ਕਹਿੰਦੇ।
ਹਾਂ, ਪਰ ਨਹੀਂ ਡਾਕਟਰ ਸਾਹਿਬ ਸੋਚ ਨਹੀਂ ਸਾਡੇ ਪੱਪੂ ਸੰਧੂ ਨਹੀਂ, ਉਹਨੇ ਐਚ ਐਫ ਤੋਂ ਸ਼ਾਇਦ ਟੀਕੇ ਭਰਾ ਭਰਾ ਕੇ ਮਤਲਬ ਚੰਗੀਆਂ ਕ੍ਰੋਸ ਬਰੀਡ ਤਿਆਰ ਕਰ।
ਆਂਦੇ ਪਹਿਲਣ ਸ਼ਾਨ ਤਿਆਰ ਕਰਨਾ। ਹਾਂ ਆ ਨਾ ਪੁੱਤਰ ਸ਼ੰਭੂ ਇੱਥੇ ਉਦਾਂ ਤੇ ਦੀਦੀਆਂ ਵਾ ਬੜੀਆਂ ਨਾੜਾਂ ਜੀਆਂ, ਮੈਨੂੰ
ਡਾਕਟਰ ਸਾਹਿਬ ਕੀ ਪਤਾ ਉਹੀ ਰਹਿਣ ਨੂੰ ਹੁਣ
ਨਾੜਾ ਬਹੁਤ ਦੀ। ਹਾਂ,
ਨਾੜਾਂ ਬਹੁਤ ਲੇਵੇ ਚ। ਹਾਂ ਸੰਦੀਪ ਸਿੰਘ ਇਹ ਹੁਣ ਉਦੋਂ ਵੱਧ ਆਂਦੀ, ਮੇਰਾ ਮੁੱਲ ਕਰ। ਉਹ ਭੋੜਾ ਮਾਰ, ਭੋੜਾ ਭੋੜਾ ਨੱਬੇ ਪਚਾਨਵੇਂ ਲੱਖ ਕਿੰਨਾ ਕਰੀਏ ਦੱਸ ਹੁਣ,
ਤੁਸੀਂ ਵੇਖਣਾ ਜੀ।
ਕਿੰਨਾ ਕਰੀਏ ਢਿੰਗ?
ਨੱਬੇ ਕਰ ਲੈਣ, ਮੇਰੇ ਮੂੰਹ ਨੱਬੇ ਨਿਕਲ ਗਿਆ ਕਿ ਪਚਾਸੀ ਕਰੀਏ ਡਾਕਟਰ?
ਅੱਸੀ ਹਜ਼ਾਰ ਦੀ ਦੇ ਦਿੰਦੇ ਹਾਂ ਨਾ ਵੀ
ਲੈ ਢਿੰਗ ਨੇ ਤੇ
ਚੱਲਣ ਦੋ, ਜਾਣ
ਜਾਂ ਦੀ ਹੈ ਪਤਾ।
ਕੰਮ ਹੀ ਸੁੱਟਦਾ।
ਦੋ, ਜਾਣ ਜਾਣ ਦੋ।
ਠੀਕ ਹੈ, ਤੂੰ ਖੁਸ਼ ਚਾਹੀਦਾ ਸੱਜਣਾ, ਮੈਂ ਜਿੰਦਗਾਨੀ ਦੇ ਦਿਆਂਗਾ।
ਮੈਂ ਨਾ ਖੁਸ਼ੀ ਹੈ ਸੱਜਣਾ।
ਇਹ ਇੱਧਰ ਅੱਸੀ ਦੀ ਕਹਿਤੀ ਨਾ ਵੱਛੀ, ਤੇ ਅੱਸੀ ਦੀ ਕਹਿ ਕੇ ਵੀ ਸਾਨੂੰ ਬਚਦਾ ਹੀ, ਤੇ ਜੇ ਤੂੰ ਹੋਰ ਵੀ ਕੁਝ ਕਹਿਣਾ ਤਾਂ ਵੀ ਬਚਦਾ ਹੀ।
ਹਾਏ ਹਾਂ, ਨਹੀਂ ਬਸ ਕਰੀ।
ਪਿਛਲੇ ਘਰੋਂ ਨਾ ਮੈਂ ਲੜ ਲੜ ਮਾਰ ਲੈਂਦਾ, ਲੜ ਲੜ ਕੇ। ਤੂੰ ਵੀ ਕਿਤੇ ਫੋਨ ਲਾਇਆ ਤੇ ਮੇਰਾ ਸੌਦਾ ਹੋਣ ਡਿਆ, ਕਈਆਂ ਬੰਦੇ ਲਾਉਂਦੇ, ਉਦੋਂ ਮੈਂ ਕਪੱਤ ਕਰਨ ਡਿਆ ਦਾ ਮਗਰ।
ਹੂੰ
ਪਿਛਲੀ ਕਮਾਈ ਮਿਲਣੀ ਆ ਤੇ ਪਿੱਛੋਂ ਭਾਅ ਨਾ ਮਿਲਿਆ ਤੇ ਇੱਥੇ ਨਫਾ ਮਿਲਣਾ। ਇਹ ਵੱਛੀਆਂ ਇੱਥੇ ਮੇਰੇ ਘਰ ਨਫਾ ਦੇਣ ਵਾਲੀਆਂ।
ਹਾਂ ਹਾਂਜੀ,
ਦੀਪ ਸਿਆਂ ਦੋ ਹਜ਼ਾਰ ਹੋਰ ਛੱਡ ਦੀਆਂ।
ਚੱਲਣ ਦੋ, ਅਠੱਤਰ ਹਜ਼ਾਰ ਦੇ
ਇਹ ਗੁੱਸਾ ਇਹ ਗੁੱਸਾ ਕਰਨਗੇ ਆਪੋ ਜੋਦੀ ਵੀ ਮੈਂ ਸੋਹਣੀ ਹਾਂ, ਮੈਂ ਸੋਹਣੀ। ਇਹ ਕੰਮ ਨਹੀਂ ਕਰਨਾ ਕਿਸੇ ਨਾਲ, ਹੇਰਾ ਫੇਰ ਨਹੀਂ ਖੇਡੀ। ਦੋ ਘੱਟ ਅੱਸੀ ਦੀ ਤੇ ਸ਼ੰਭੂ ਤੂੰ ਦੱਸ।
ਚੱਲਣ ਦੋ, ਅਠੱਤਰ ਹਜ਼ਾਰ। ਫਿਰ ਫੌਜਾ ਪਝੱਤਰ ਹੀ ਜਾਣ ਦੋ, ਐ ਡਾਕਟਰ ਵੀ ਖੜਾ ਆ, ਚੱਲਣ ਦੋ, ਪਝੱਤਰ ਪਝੱਤਰ ਚੱਲਣ ਦੋ।
ਚੱਲ ਯਾਰ ਪਝੱਤਰ ਦੀ ਫਿਰ ਇੱਕੋ ਜਿਹੀਆਂ ਇੱਕ ਇੱਕ ਇੱਕੋ ਜਿਹੀਆਂ ਫਿਰ ਹੋ ਗਈਆਂ ਤੇ ਇੱਕੋ ਹੀ ਰੇਟ ਹੈ।
ਹਾਂ ਠੀਕ ਆ।
ਦੀਪ ਸਿਆਂ ਸਾਰੀਆਂ ਇੱਕ ਦੂਜੇ ਤੋਂ ਚੜ੍ਹਦੀਆਂ। ਹੁਣ ਉਹ ਜਿਹੜੀ ਵੱਛੀ ਚਲੋ ਉਹ ਗਰਲੈਂਡੋ 'ਚ ਆ ਗਈ ਆ, ਮੈਨੂੰ ਨਹੀਂ ਪਤਾ ਕੱਚ ਆ ਵੀ ਜਿਹੜੇ ਭੈਣ ਭਰਾ ਨੇ ਲੈਣੀ ਆਪਣੀ ਸਮਝ ਨਾਲ ਲਵੇ ਹਨਾ। ਆਹ ਵਿਖਾਈ ਸ਼ੰਭੂ, ਆਹ ਚੀਜ਼ ਵਿਖਾਈ।
ਹੂੰ
ਹਾਂ ਗਰਲੈਂਡੋ ਜੀ ਥੋੜ੍ਹੀ ਆ, ਪਿਓਰ ਨਹੀਂ ਆਪਾਂ ਕਹਿ ਸਕਦੇ।
ਆ
ਆਹ ਵਿਖਾ, ਆਹ ਚੀਜ਼ ਵਿਖਾ ਥੱਲੇ, ਆਹ ਵੀ ਟਿਮਕਣੇ ਪੂਰੇ ਤੇ ਪਿਓਰ ਵੀ ਨਹੀਂ ਆਪਾਂ ਕਹਿੰਦੇ ਵੀ ਗਰਲੈਂਡੋ ਵਾ। ਚਲੋ ਥੋੜ੍ਹੀ ਬਹੁਤੀ ਗਰਲੈਂਡੋ ਵਾ, ਥੋੜ੍ਹੀ ਬਹੁਤੀ ਕ੍ਰੋਸ ਹੋਊਗੀ, ਆਪਾਂ ਕਹਿ ਦਈਏ ਵੀ ਪਿਓਰ ਆ।
ਤੋ ਤੋਰੋ ਜੀ, ਤੋਰੋ।
ਮਗਰ ਇਹਦੇ ਬੱਚਾ ਕੱਲ੍ਹ ਦੀ ਸੂਈ।
ਲਓ ਜੀ,
ਸ਼ੰਭੂ ਨਾੜੂ ਵਿਖਾ ਦੇ, ਆ ਆ ਲੈ ਟੱਟੂ ਜਿਹਾ ਦਾ ਨਾੜੂ ਵਿਖਾ ਦੇਣਾ ਸੀ।
ਇਹ ਬੱਚਾ ਉਸ ਵੈੜੇ ਵੀ ਬਹੁਤ ਟੌਪ ਦੀ ਫਿਰ।
ਦੀਪ ਸਿੰਘ ਮਾਲ ਹੀ ਚੰਗਾ ਲੈਣਾ, ਮਾੜਾ ਲੈਣਾ ਨਹੀਂ, ਮਾੜਾ ਲੈਣ ਹੀ ਨਹੀਂ ਦਿੰਦਾ ਢਿੰਗ।
ਕਹਿੰਦੇ ਮਾਲ ਮਾੜਾ ਕੀ ਲੈਂਦਾ।
ਢਿੰਗ ਆਂਦਾ ਵੀ ਨਾ ਫੌਜੀਆ ਉਹ ਮਾਲ ਲੈਣਾ ਜਿਹੜਾ ਢਿੰਗ ਦਾ ਤੇ ਫੌਜੀ ਦਾ ਨਾਂ ਬਣੇ।
ਹਾਂ ਆ ਕਿਉਂ
ਢਿੰਗ ਆਂਦਾ ਵੀ ਮਾਲ ਉਹ ਲੈਣਾ।
ਫੌਜਾ ਐਵੇਂ ਨੇ ਸਾਲ ਅੜੀ ਕਰਦੇ ਨੇ ਫਿਰ ਢਿੰਗ ਦੀ।
ਨਹੀਂ ਢਿੰਗ ਨੇ ਬੜਾ ਚਿਰ ਸਤਾਇਆ ਮੈਨੂੰ, ਪਰ ਹੁਣ ਮੇਰੇ ਕਾਬੂ ਆ ਗਿਆ, ਹੁਣ ਭੱਜ ਨਾ ਜਾਏ ਕਿਤੇ।
ਨਹੀਂ ਨਹੀਂ, ਹੁਣ ਨਹੀਂ ਜਾਣਾ ਢਿੰਗ।
ਦੋਂਦੀ ਪਿਓਰ ਦੋ ਦੰਦ ਬੱਚਾ, ਖੀਰੀ ਦੋਂਦੀ, ਐਵੇਂ ਨਹੀਂ ਕਹਿੰਦੇ।
ਦੋ ਦਿਨ
ਤੇ ਇੱਧਰ ਵੇਖ ਸ਼ੰਭੂ, ਆ ਵਿਖਾ ਮੇਰਾ ਪੁੱਤ, ਕੱਟ ਵਿਖਾ ਤੇ ਕੱਟ ਵਿਖਾ।
ਖਾਣ ਵਿਖਾ ਦੇ, ਖਾਣ ਵਿੱਚ ਲਿਖਾ, ਖਾਣ ਵਿੱਚ ਲਿਖਾ, ਧੁੰਨ ਵਾਲੀ ਆ।
ਡਰਦੀਆਂ ਨਾ ਅੱਜ ਦੀ ਆਈਆਂ।
ਧੁੰਨ ਵਾਲੇ
ਉਹ ਥਣ ਤੇ ਚਵਾਈ ਵਾਹਿਗੁਰੂ ਵਾਹਿਗੁਰੂ ਕਰਾਉਣ ਦੀ ਬਾਲਟੀ ਨੂੰ ਆਂਦੀ ਆ ਜਾ ਆ ਜਾ ਉਰੇ ਮੇਰੇ ਵੱਲ।
ਆ।
ਕੱਲ ਦੀ ਸੂਈ ਕੋ ਪੰਦਰਾਂ ਕਿਲੋ ਚੌਦਾਂ ਕਿਲੋ ਬੋਲਾ ਹੋਣਾ।
ਚਲੋ ਬਈ ਠੀਕ ਹੈ,
ਕੱਲ ਪਰਸੋਂ ਦੀ ਸੂਈ ਕੋ, ਦੋਵਾਂ ਦਿਨਾਂ ਦੀ ਸੂਈ ਕੋ ਚੌਦਾਂ ਪੰਦਰਾਂ ਕਿਲੋ ਬੋਲਾ ਵਾ। ਤੇ ਵੱਛੀ ਨਿੱਗਰ ਲੇਵੇ ਦੀ ਆ, ਦੁੱਧ ਵੀਹ ਪਲੱਸ ਦਊਗੀ।
ਵੀਹ ਪਲੱਸ ਚੱਲਣ ਦੇ ਕਰਾਂ ਦੇ।
ਨਿੱਗਰ ਲੇਵੇ ਦੀ ਗਾਂ ਨਾ ਜਿਹੜੀ ਸੰਦੀਪ, ਦੁੱਧ ਉਹ ਦਿੰਦੀ।
ਹਾਂਜੀ ਚਲੋ।
ਬਾਕੀ ਵਹਿੜ ਆ, ਜੇ ਉਮਰ ਦੇ ਹਿਸਾਬ ਨਾਲ ਲੇਵਾ ਬਹੁਤ ਆ। ਅਜੇ ਸਭ ਕੁਝ ਕਰਨਾ ਇਹਨੇ, ਕੱਦ ਵੀ ਕਰਨਾ, ਵਜਨ ਵੀ ਕਰਨਾ, ਲੇਵਾ ਵੀ ਕਰਨਾ। ਡਰ ਨਾ ਜੇ ਮੇਰੇ ਕੋਲ ਕਰਮਾਂ ਵਾਲੀ। ਚੱਲਦੀ ਮੋਟਰ ਵੇਖ ਕਿੱਥੇ ਘੱਲਾਂ ਡਾਕਟਰ ਲਪੇਟਦਾ। ਉਹ ਨਵਾਲਤਾ ਡਾਕਟਰ, ਡਾਕਟਰ ਨਵਾਲਤਾ ਜੀ।
ਡੈਡ ਦੁੱਧ ਨਾ ਭਰ ਦੋ।
ਠੀਕ ਆ।
ਹਾਂਜੀ
ਹਾਂਜੀ ਸੰਦੀਪ ਸਿੰਘ ਇਹਦਾ ਵੀ ਮੁੱਲ ਤੇ ਉਨਾ ਹੀ ਕਰੀਏ ਫੋਨਾਂ ਜਿੰਨਾ ਪਝੱਤਰ ਹੀ ਕਿ ਨਹੀਂ? ਦੱਸ ਹੁਣ ਤੂੰ ਤੇ ਚੁੱਪ ਜੇ ਹੋ ਗਿਆ, ਜ਼ੋਰ
ਚਲੋ, ਮੇਰਾ
ਗਰਮੀ ਬੜੀ।
ਹੋ ਗਿਆ।
ਮੈਂ ਕਨਫਿਊਜ਼ਨ ਹੋਇਆ, ਮੈਂ ਕਿਹਾ ਫੌਜ ਸਾਹਿਬ ਇੰਨਾ ਰੇਟ ਸਸਤਾ ਕਰੀ ਜਾਂਦੇ।
ਉਹ ਮੈਂ ਵੇਚਤੀਆਂ ਪਹਿਲਾਂ ਦੀਆਂ ਤੇ ਹੁਣ ਰੇਟ ਤਾਂ ਪਾਉਣ ਡੇ ਨੇ।
ਅੱਛਾ
ਇਹ ਨਾ ਕਿਉਂ ਕੋਈ ਜਾਣਾ ਵੀਡੀਓ 'ਚ ਹੀ ਵੇਚਾਂਗੇ,
ਨਹੀਂ ਭਰਾ, ਨਹੀਂ ਵੇਚਣੀ। ਨਾ ਨਾ,
ਹਾਂ ਵੇਚ
ਉਦਾਂ ਨਹੀਂ ਵੇਚਦੇ। ਭਾਵੇਂ ਕੁਛ ਹੋ ਜੇ ਨਾ ਸ਼ਾਰਟ ਤੇ ਦਊਂਗਾ ਦਊਂਗਾ ਤੇ ਵੀਡੀਓ ਦਊਂ ਬੰਦਿਆਂ ਨੂੰ ਹੈਂ, ਕਿਉਂਕਿ ਅਗਲਾ ਕਹਿ ਨਾ ਦੇ ਫੌਜੀ ਨੇ ਪਹਿਲਾਂ ਹੀ ਵੇਚੀਆਂ। ਦੀਪ ਸਿੰਘ ਇਹਦਾ ਮੁੱਲ ਪਝੱਤਰ, ਸੱਤਰ ਦੀ ਵੱਛੀ ਦੇ ਦਈਏ।
ਪੈਂਹਠ ਦੇ ਦੀ ਵਿੱਚ ਆਣਾ
ਚੱਲਣ ਦੋ।
ਦਸ ਸੇਵਕਾ ਕੰਮ
ਜਾਂ ਦਾ ਫਸਾ।
ਹੋਰ
ਖਤਰਿਆ।
ਸੇਵਕਾ ਬੋਲ ਹੈ
ਜਾਣੀ ਆ, ਹੋਰ ਜਾਣੀ ਹੈ ਜੀ,
ਹਾਂ,
ਕਿੰਨੀ?
ਹੋਰ ਘੱਲਣੀ ਹੈ ਜੀ।
ਕਿੰਨੇ ਘੱਲ ਦਈਏ?
ਇੰਨਾ ਕਰਨਾ ਲੋਕੀ ਡਿੱਗਣ ਵਾਲੇ ਹੋ ਜਾਣ,
ਮੈਨੂੰ ਸਿੱਧੀ ਦੇ, ਮੈਨੂੰ ਸਿੱਟ ਹੀ ਦੇਣ ਲੱਗਦਾ
ਰੇਟ ਸੁਣ ਕੇ ਡਿੱਗਣ ਵਾਲੇ ਹੋਣੇ। ਸੰਦੀਪ ਸਿੰਘ ਹੋ ਗਿਆ ਤੇ ਲੋਕੀ ਵੀ ਹੋ ਜਾਣਾ।
ਪਸੀਨੋ ਪਸੀਨੀ ਹੋ ਜਾਣ।
ਹੈ। ਡਾਕਟਰ ਸਾਹਿਬ ਸੱਟ ਦੇਣੇ ਕਿ ਨਹੀਂ? ਸਿੱਟੇ ਵੇ ਕਿ ਨਹੀਂ?
ਚੱਲ ਸੰਦੀਪ ਸਿੰਘ, ਅੱਜ ਤੂੰ ਕਰਦੇ ਹੁਣ ਇਹਦਾ
ਮੇਰੇ ਡਾਕਟਰ ਸਾਹਿਬ ਨੂੰ ਮੰਜੇ ਪਾਉਣਾ,
ਹੁਣ ਤੁਸੀਂ ਕਰਨਾ।
ਪੈਂਹਠ ਤੋਂ ਜੋ ਕਰਨਾ, ਪੈਂਹਠ ਤੋਂ ਥੱਲੇ, ਪੈਂਹਠ ਤੋਂ ਮੈਂ ਕਹਿੰਦਾ ਪੈਂਹਠ ਤੋਂ ਦਸ।
ਮੇਰੇ ਡਾਕਟਰ ਸਾਹਿਬ ਨੂੰ ਮੰਜੇ ਪਾਉਣਾ ਪੈਣਾ। ਜਿਹੜਾ ਡਾਕਟਰ ਸਾਹਿਬ ਪਸੀਨਾ ਬਹੁਤ ਆਈ ਜਾਂਦਾ ਕਿ ਰੇਟ ਫੌਜਾ ਕੀ ਕਰੀ ਜਾਂਦੇ।
ਤੂੰ ਗਾਈ ਦੀ ਗੱਲ ਕਰੇ, ਡਾਕਟਰ ਤੇ ਆਪਣਾ ਹੀ ਮੁੰਡਾ ਏ, ਸਾਡੇ ਹੱਥੀ ਪਲਿਆ।
ਇੱਥੇ ਚੱਲਾ ਵੇ।
ਇਹਨੂੰ ਅੱਧੀ ਡਾਕਟਰ ਤੇ ਮੈਂ ਸਿਖਾਈ ਆ। ਇਹਨੂੰ ਨਾੜ ਨਹੀਂ ਲੱਭਦੀ ਸੀ, ਮੈਂ ਲੱਭ ਲੱਭ ਦਿੰਦਾ ਵੀ ਆਹ ਨਾੜ।
ਬਸ ਠੀਕ ਆ।
ਇਹ ਡਾਕਟਰ ਕਿਹੜਾ ਡਾਕਟਰ ਹੱਥੀ ਬਣਾਇਆ, ਪੁੱਛ ਲੈ ਭਾਈ, ਨਾੜ ਨਾ ਲੱਭੇ।
ਹਾਂ
ਮੈਂ ਲਿਆ ਸੂਈ, ਮੈਂ ਪਹਿਲੀ ਮਾਰੀ ਨਾੜ ਲੱਭੇ ਤਾਂ ਤੂੰ ਡਾਕਟਰ ਕਿੱਥੇ ਬਣਿਆ? ਮੈਂ ਸਾਨੂੰ ਇੰਨਾ ਬਣਾਇਆ, ਅਸੀਂ ਰਾਤ ਹੁਣ ਤੁਹਾਨੂੰ ਥੋੜਾ ਢੀਕਣਾ, ਆਪੇ ਲੱਭਣੀਆਂ ਨਾੜਾਂ।
ਹਾਂ, ਆਪੇ ਲੱਭਣੀ ਆ, ਸਹੀ ਗੱਲ ਹੈ।
ਹਾਂ ਦੀਪ ਸਿੰਘ, ਪੈਂਹਠ ਹਜ਼ਾਰ ਦੀ ਵਛੀ ਦੇ ਦਈਏ,
ਉਹ ਕਹਿੰਦੇ ਦੱਸੋ ਹੋਰ, ਤੁਸੀਂ ਕਹਿੰਦੇ ਦੇ ਦਈਏ।
ਤੂੰ ਦੱਸ ਜੋ ਕਰਨਾ ਹੈ।
ਚਲੋ ਛੱਡ ਦੇ, ਛੱਡ ਦੇ, ਚੱਲਣ ਦੋ, ਜਾਣ ਦੋ,
ਜਾਂ ਦੋ ਕਹਿ ਤਾ ਜਾਂ
ਉਹ ਨਾ ਚਲੋ ਕਹਿ ਤੀ ਤੇ ਜਾਣਦੇ ਹਾਂ।
ਚੱਲਣ ਦੋ।
ਜਾਂ ਦੇ ਹੁਣ।
ਅੱਗੇ ਨਾ ਮੇਰੇ ਵੱਲ ਵੇਖ ਕੇ ਤੇ ਹਥਿਆਰ ਜਿਹਾ ਤੇ ਆਂਦਾ ਬੜੀ ਚੀਜ਼ ਆ, ਫੁੱਲ ਜਿਹਾ, ਤੇ ਮੈਂ ਏਦਾਂ ਖੋਲ੍ਹਣ ਡਿਆ, ਸ਼ੰਭੂ ਨੂੰ ਪੁੱਛ, ਖੋਲੀ ਗਿਆ, ਇਹ ਲਾਗੇ ਖਲੋਤਾ ਤੇ ਖਲੋਤਾ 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 ਖੋਲੀ ਗਿਆ ਖੋਲੀ ਗਿਆ, ਤੇ ਮੈਂ ਆਇਆ ਕਰਦਾ ਆਂਦਾ ਤੇਰੀ ਭਲੀ ਹੋਏ, ਡਰ ਗਿਆ ਇਹ ਕੀ ਬਣ ਗਿਆ ਇਹ। ਸਿਮਰ ਸੰਦੀਪ ਹਾਂ ਬਹੁਤ ਸੋਹਣੀ ਚੀਜ਼ ਸੰਦੀਪ ਸਿੰਘ, ਇਹ ਟੁੱਟ ਜਾਣੀ ਪਰ ਇਹ ਖਿਡੌਣਾ ਖਿਡੌਣੇ ਜਿਹੇ ਹੁੰਦੇ, ਇਹ ਕਿੱਡੇ ਵਧੀਆ ਚੀਜ਼ ਹੁੰਦੀ ਖੇਡਿਆ ਜੀ।
ਵਾਕਈ ਚੀਜ਼ ਸੋਹਣੀ ਫੌਜਾ। ਹਾਂ, ਟੁੱਟ ਜਾਂਦੇ। ਚਲੋ ਇਹ ਗੱਬਣਾ ਜੀ,
ਸੰਦੀਪ ਸਿੰਘ ਹੁਣ ਸੱਠ ਦੀ ਵੱਛੀ ਹੋਈ ਜੇ, ਮਤਲਬ ਵੱਧ ਘੱਟ ਮੇਰੇ ਭੈਣ ਭਰਾ ਹੁਣ ਇਹਦੋਂ ਜਿਹਨੇ ਇਦੋਂ ਨੈਗੋਸ਼ੀਏਸ਼ਨ ਕਰਨਾ ਫੋਨ ਨਾ ਕਰੇ।
ਠੀਕ ਆ, ਬਸ।
ਕਈ ਭੈਣ ਭਰਾ ਕਹਿੰਦੇ ਗੰਢ ਨਾ ਕੱਟਾ ਨਾ ਬੰਨੀ, ਉਹ ਸਾਲਾ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਾ ਗੰਢ ਨਾ ਕੱਟਾ ਕੀ ਹੁੰਦਾ। ਇੱਕ ਕੱਲ ਆਉਂਦੇ ਅਸੀਂ ਮਜੀਠੇ ਆ ਗਏ ਆ ਤੇ ਰੇਟ ਜਾਇਜ਼ ਹੋਊ, ਮੈਂ ਕਿਹਾ ਭਾਜੀ ਜਾਇਜ਼ ਹੀ ਕਰਾਂ, ਇਹ ਜੇ ਗੰਢ ਨਾ ਕੱਟਾ ਕਰਨਾ ਤਾਂ ਮੁੜ ਜਾਂਦੇ, ਤੇ ਮੈਂ ਕਿਹਾ ਮੁੜ ਜਾਓ।
ਹਾਂ
ਤੇ ਤੁਸੀਂ ਜੇ ਪਹਿਲਾਂ ਆਂਦੇ ਗੰਢ ਨਾ ਕੱਟਾ ਬੰਨਣਾ, ਮੈਂ ਤੁਹਾਨੂੰ ਕੀ ਵੇਚਣਾ?
ਯਾਰ ਨਾ
ਗੰਢ ਨਾ ਕੱਟਾ, ਗੰਢ ਦਾ ਨਹੀਂ ਪਤਾ ਤੈਨੂੰ? ਪਤਾ ਗੰਢ ਕੀ ਹੁੰਦਾ?
ਨਹੀਂ
ਗੰਢ ਕੀ ਹੁੰਦਾ ਤੈਨੂੰ ਪਤਾ? ਗੰਢ ਕੀ ਹੁੰਦਾ ਸ਼ੰਭੂ?
ਨਾ ਬਈ, ਆਪਾਂ ਨੂੰ ਤਾਂ ਨਹੀਂ ਪਤਾ।
ਨਾ,
ਤੁਹਾਨੂੰ ਫਿਰ ਗੰਢ ਦਾ ਨਹੀਂ ਪਤਾ ਤੇ ਕੱਟਾ ਕਿੱਥੇ ਬੰਨਣਾ, ਤੇ ਅਜੇ ਵੀ ਆਂਦੇ ਗੰਢ ਨਾ ਕੱਟਾ।
ਡਾਕਟਰ ਨੂੰ ਪਤਾ ਹੋਣਾ।
ਹਾਂ ਡਾਕਟਰ ਕੀ ਹੁੰਦਾ ਗੰਢ ਨਾ ਕੱਟਾ? ਚਲੋ ਪਾਪਾ ਦੱਸ ਤੂੰ, ਭਾ ਨੂੰ ਪੁੱਛ।
ਗੁੜ ਪਾਉਣ ਵਾਲਾ
ਗੱਡਣਾ
ਪਾਪੇ ਨੇ
ਗੱਡਣਾ ਮਤਲਬ ਜਿਹੜਾ ਗੱਡੀ ਜੀ ਨਹੀਂ ਹੁੰਦੀ।
ਉਹਦੇ ਨਾਲ ਕੱਟਣਾ ਬੰਦ ਹੈ ਜੀ।
ਆਹੋ
ਚਲੋ ਗਾਡੀ ਬਣਾ ਕੇ ਲਓ।
ਆਵੇ ਖੜੀ,
ਸੰਦੀਪ ਸਿੰਘ ਹੁਣ ਇਹ ਗੱਭਣ ਵੱਛੀ ਜਰਸੀ, ਇੱਧਰ ਆ ਟੈਂਗ ਹੈ ਕੋ ਚੀਜ਼ਾਂ ਆ ਵੇ ਵਿੱਚ ਭਾਵੇਂ ਐਂ ਹੀ ਲੀਕਾਂ ਆਉਣਗੀਆਂ ਇਹਨਾਂ ਦੇ।
ਇਹ ਗੱਭਣ ਜੇ ਦੂਜਾ ਸਵਾ ਦੂਜਾ
ਤੇ ਚਾਟੀ ਕਹਿ ਦਿੰਦੇ, ਚਾਟੀ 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 ਆਹ ਹੀ ਚਾਟੀ। ਉਦਾਂ ਦੇ ਕੋਈ ਦਲਾ ਕਿਸੇ ਦਲਾਲ ਕੋ ਹੋਵੇ ਨਾ ਸੰਦੀਪ, ਇੱਧਰ ਆ।
ਲਓ ਲਓ ਫੜਵਾ।
ਠੀਕ ਆ।
ਮੈਂ ਕਹਿੰਦਾ ਸੰਦੀਪ ਜੀ ਦਲਾਲ ਪਤਾ ਕੀ ਕਰਨਗੇ, ਇੰਨਾ ਕੁ ਲੇਵਾ ਹੋਏਗਾ ਦਾ ਤਾਂ ਹੁਣ ਐਡਾ ਲੇਵਾ ਏ ਫੌਜੀ ਆ ਜਾ ਹੈ।
ਹਾਂ, ਐਡਾ ਲਿਓ ਵਧੀਆ ਆ ਜਾ।
ਤੇ ਆਹ ਚੀਜ਼ ਸੰਦੀਪ ਸਿੰਘ ਆਹ ਚੀਜ਼ ਨਹੀਂ ਲੱਭਦੀ।
ਨਹੀਂ ਲੱਭਦੇ
ਜੇ ਹੋਰ ਕੰਮ ਕਰਨਾ ਤੇ ਇਹਦੀ ਲੱਤ ਚੁੱਕ ਕੇ ਭਾਵੇਂ ਮੇਰੇ ਮੋਢੇ ਤੇ ਰੱਖ ਦੋ ਤਾਂ ਵੀ ਨਹੀਂ ਹਿੱਲੂਗੀ।
ਫੌਜਾ ਦੇ ਉੱਪਰ ਕੀ ਹੁੰਦਾ ਦੱਸ, ਤੁਸੀਂ ਗਾਂ ਹੀ ਉਹ ਲੈਣੇ ਆ, ਤੁਸੀਂ ਗਾਂ ਹੀ ਉਹ ਲੈਣੀ।
ਹੈਂ ਇੰਨੀ ਸੀਲ ਗਾਂ। ਹੈਂ ਹੁਣ ਮੈਂ ਬੁੱਢਾ ਹੋ ਗਿਆ ਨਹੀਂ ਤੇ ਮੈਂ ਥੱਲੇ ਦੀ ਲੰਘ ਕੇ ਵਿਖਾਣਾ ਜਰਸੀ ਜਰਸੀ ਆਹ ਵਾ ਪੰਜਾਬ ਵਾਲੀ।
ਹੂੰ
ਫੇਰ ਭੈਣ ਭਰਾ ਕਹਿੰਦੇ ਨਹੀਂ ਇਹ ਜਰਸੀ ਨਹੀਂ, ਹੁਣ ਜਰਸੀ ਤੇ ਹੈਗੀ ਜਰਸੀ ਆ, ਹੋਰੇ ਕੀ ਆ।
ਸਾਡੀ ਗਾਂ ਕੋਈ ਰੱਸੀ ਨਾ ਪਾਊਗੀ।
ਚੱਲ ਘੁਮਾ ਘੁਮਾ ਟਿੰਗ ਮੂੰਹ ਵਿਖਾ।
ਚੱਲ ਪੁੱਤ ਚੱਲ, ਉਹ ਜਾਮ ਹੀ ਹੋ ਜਾਂਦੀਆਂ ਸੰਦੀਪ ਜੀ। ਸੰਦੀਪ ਸਿੰਘ ਹੁਣ ਇੰਨਾ ਲੇਵੇ ਅਜੇ ਕਿਹੜੀ ਸੂਪੀ ਆ, ਹਫਤਾ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਕੋਈ ਪਤਾ ਨਹੀਂ।
ਹੂੰ
ਪੰਜਾਬ ਦੀ ਜਰਸੀ ਆ, ਇਹਨੂੰ ਪੰਜਾਬ ਦੀ ਜਰਸੀ ਆਂਦੇ ਆ। ਸੰਦੀਪ ਸਿੰਘ ਦੁੱਧ ਵੀਹ ਵੀ ਦੇਖਦੀ, ਤੀਹ ਵੀ ਦੇਖਦੀ, ਪੰਜੀ ਵੀ ਦੇਖਦੀ, ਅੱਗੇ ਪਤਾ ਨਹੀਂ ਕੌਣ ਆਂਦੇ ਗੱਬਣ ਦਾ ਦੁੱਧ ਨਹੀਂ ਦੱਸਣਾ ਚਾਹੀਦਾ।
ਬਿਲਕੁਲ ਜੀ।
ਚੱਡੇ ਦੇ ਹਿਸਾਬ ਨਾਲ ਦੁੱਧ ਵੇਖ ਲਿਓ ਭਾਊ, ਭਾਵੇਂ ਤੀਹ ਕਿਲੋ ਦੇ ਦੇ, ਭਾਵੇਂ ਪੰਜੀ ਦੇ ਦੇ, ਠੀਕ ਨਹੀਂ?
ਹੂੰ
ਆਪਣੀ ਚੱਡੇ ਨਾਲ ਸਮਝ ਕਰਿਓ। ਸੰਦੀਪ ਸਿੰਘ ਮੁੱਲ ਇਹਦਾ ਵੀ ਅੱਜ ਉੱਡਦੀਆਂ ਵਾਲਾ ਹੀ, ਕੋਈ ਸੱਤਰ ਪਝੱਤਰ ਨਹੀਂ, ਸੱਠ ਹਜ਼ਾਰ ਦੀ ਵੈੜ ਦੇ ਦੀ।
ਹਾਂਜੀ,
ਬਹੁਤਾ ਨਹੀਂ ਕਰਨਾ, ਟਾਈਮ ਬੜਾ ਲਾਉਣ ਡੇ ਹੈਂ।
ਚੱਲਣ ਦੋ, ਜਾਣ ਦੋ,
ਕਿੰਨੇ ਦੀ ਹੋਏਗਾ?
ਹਾਂ ਹਾਂ, ਪਚਵੰਜਾ ਹਜ਼ਾਰ ਦੇ
ਚਲੋ
ਉਹ ਤੇਰੀ ਮੈਂ ਆ ਸਤਵੰਜਾ ਦੀ ਕਰੇਗਾ।
ਚਲੋ, ਜਾਣ ਦੋ, ਜਾਣ ਦੋ,
ਜਾਂ ਛੱਡ ਦੋ,
ਚਲੋ ਇਹ ਤੇ
ਆ ਜਾਓ, ਆ ਜਾਓ
ਜਾਂ ਦਾ ਪਚਵੰਜਾ।
ਢਿੰਗ ਨੇ ਅੱਜ ਕਰਤੀ ਪਚਵੰਜਾ ਦੀ ਜਰਸੀ।
ਫਸੋ, ਆ ਜਾਓ, ਆ ਜਾਓ,
ਹਾਂ, ਨਹੀਂ
ਆ ਵੀ ਜਰਸੀ ਸੰਦੀਪ ਸਿੰਘ ਪੰਜਾਬ ਵਾਲੀ, ਰੈੱਡ ਸਮਝ ਲਓ, ਐਰ ਸ਼ਹਿਰ ਸਮਝ ਲਓ, ਜਰਸੀ ਸਮਝ ਲਓ, ਐਚ ਐਫ ਸਮਝ ਲਓ, ਤਿਆਰ ਹੀ ਆ ਕੇ।
ਚਲੋ ਚੱਲਣ ਦੋ। ਇਹ ਵੀ ਗੱਭਣਾ।
ਇਹ ਮਾਲ ਸੰਦੀਪ ਸਿੰਘ ਅੱਜ ਕੱਲ੍ਹ ਸੂਣ ਵਾਲਾ ਦੋਵਾਂ ਤਿੰਨਾਂ ਦਿਨਾਂ 'ਚ।
ਜ਼ਿਆਦਾ ਟਾਈਮ ਨਹੀਂ ਕਿਸੇ
ਵੇਖ ਸੰਦੀਪ ਸਿੰਘ ਇਹਨੂੰ ਕਹਿੰਦੇ ਆ ਗਾਂ, ਵੇਖ ਮੂੰਹ ਤੇ ਵੇਖ ਕਿੱਡਾ ਪਿਆਰਾ।
ਹੂੰ
ਇਹ ਹੁਣ ਜਰਸੀ ਆ, ਸਾਹੀਵਾਲ ਐਚ ਐਫ ਆ, ਤੁਸੀਂ ਆਪਣੀ ਸਮਝ ਨਾਲ ਲੈਣੀ, ਅਸੀਂ ਆਪਣੀ ਨਾਲ ਲਈ, ਸਾਨੂੰ ਪਤਾ ਕਿਹੜੀ ਨਸਲ ਆ। ਅਜੇ ਤੱਕ ਨਸਲਾਂ ਦਾ ਨਹੀਂ ਉਦਾਂ ਪਤਾ ਲੱਗਾ ਸਾਨੂੰ, ਵੀਹ ਬਾਈ ਸਾਲ ਹੋ ਗਏ। ਚੰਗੀ ਸੰਦੀਪ ਜੀ।
ਮੈਂ ਨਾ ਐਂਡਾ ਜੀ ਫਸੋ, ਆ ਜਾਓ।
ਤੇ ਇੱਧਰ ਇੱਧਰ ਵੇਖ ਸੰਦੀਪ ਜੀ, ਇੱਧਰ ਨਾ ਪੁੱਤ ਖਲੋ ਜਾ ਮੇਰਾ ਪੁੱਤ, ਖਲੋ ਸੋਹਣਿਆ।
ਲੈ ਸ਼ੰਭੂ ਥੱਲੇ ਵਿਖਾ ਦੇ ਕਰਾਂ,
ਲੈ ਕੀ ਆਂਦੀ ਹੈ, ਕਹਿੰਦੀ ਕੁਝ ਧਾਰ ਮਾਰਾਂ ਇਹਦੀ ਵੀ, ਭਾਵੇਂ ਬੰਬੇ ਘੱਲ ਦੇ।
ਲੈ ਚਲੋ,
ਹੈਂ ਬਹੁਤ ਚਵਾਈ ਸੰਦੀਪ ਜੀ ਲੱਗੀ ਇਹਨੂੰ। ਮੈਂ ਵੇਖੀ ਬੈਠ ਨੂੰ ਹੁਣ ਮੈਂ ਪਾਰ ਹੀ ਦੇਵਾਂ, ਸ਼ੰਭੂ ਨੇ ਕਹਿ ਦਿੱਤਾ, ਫਿਰ ਮੈਂ ਕਿਸੇ ਨਾ ਕਿਸੇ ਬੰਨੇ ਲੱਭ ਲੈਣਾ ਥਾਣ, ਮਾਰੂੰਗਾ ਥੱਲੇ ਹੀ, ਕੋਈ ਤੇਰੇ ਉੱਤੇ ਨਹੀਂ ਮਾਰਦਾ, ਟੈਨਸ਼ਨ ਨਾ ਲੈ,
ਮਾਰ ਹੀ ਲਾਉਣਾ ਥੱਲੇ ਮਾਰਿਆ ਫਸੋ।
ਰਾਂ ਕਿਉਂ ਕੀ ਧਾਰ ਹੀ
ਠੀਕ ਹੈ।
ਠੀਕ ਹੈ।
ਕੀ ਹੋ ਗਿਆ ਤੈਨੂੰ ਲੱਭਣੀ?
ਡਰ ਗਈ, ਉੱਦਾਂ ਹੀ ਪਾਸ ਕਰਾਵਾਂਗੇ ਬਿਨਾਂ ਫੜਨ ਤੋਂ।
ਕੋਈ ਗੱਲ ਨਹੀਂ ਯਾਰ।
ਸੰਦੀਪ ਸਿੰਘ ਵੈੜਾਂ ਤੇ ਆਪਾਂ ਲੈਂਦੀਆਂ ਸਾਰੀਆਂ ਚੋਟੀ ਦੀਆਂ, ਤੇ ਹੁਣ ਰੇਟ ਚੋਂ ਨਾ ਬਹੁਤਾ ਸਾਨੂੰ ਮਾਰਿਓ, ਅਸੀਂ ਅੱਗੇ ਬੜੇ ਘੱਟ ਪਾਉਂਦੇ ਜੇ।
ਹਾਂ ਤੂੰ ਫੋਜੋ, ਤੂੰ ਆਪ ਹੀ ਕਹੀ ਨਾ, ਤੁਸੀਂ ਤੇ ਕਹਿੰਦੇ ਠੀਕ ਆ, ਤੁਸੀਂ ਕਹਿੰਦੇ ਦੱਸੋ ਹਜੇ ਹੈਗੇ
ਹਾਂ ਹਾਂ ਨਹੀਂ ਨਹੀਂ ਮੁੜ ਕੇ ਗਾਹਕਾਂ ਨੂੰ ਕਹਿਣ ਡੇ ਭਰਾਵਾ, ਜਿੰਨਾ ਅਸੀਂ ਉਹ ਵੱਛੀ ਠਾਲੋ, ਵੱਡੀ ਵੱਛੀ ਭਾ ਪੈ ਗਈ ਉਹ।
ਗਾਹਕਾਂ ਨੂੰ।
ਇਹ ਜਿੰਨਾ ਰੇਟ ਜਾਇਜ਼ ਅਸੀਂ ਕਰਦੇ ਕੋਈ ਨਹੀਂ ਕਰ।
ਠਾਓ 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 ਨੂੰ। ਹਾਂਜੀ।
ਸੰਦੀਪ ਸਿੰਘ ਇਹਦਾ ਵੀ ਮੁੱਲ ਪੈਂਹਠ ਹਜ਼ਾਰ, ਵੱਛੀ ਉਹਦੇ ਵੀਹ ਪੰਜੀ ਤੀਹ ਆਪਣੀ ਸਮਝ ਨਾਲ ਲਿਓ।
ਹੂੰ
ਅਗਲਿਆਂ ਬਥੇਰਾ ਦੱਸਿਆ, ਅਗਲੇ ਤੇ ਝੱਟ ਕਹਿੰਦੇ ਸਤਾਈ ਕਿਲੋ ਚੋਇਆ, ਜਿਹੜੀ ਮਰਜ਼ੀ ਪੁੱਛ ਲੈਂਦੇ ਛੱਬੀ ਸਤਾਈ ਕਿਲੋ ਦਿੱਤਾ। ਸੰਦੀਪ ਸਿੰਘ ਮੁੱਲ ਦਾ ਸੱਠ ਹਜ਼ਾਰ ਰੁਪਈਆ, ਇਹ ਵੀ ਜੈਸ ਨੂੰ ਹੁਣ ਤੁਸੀਂ ਦੋਵੇਂ ਭਰਾ ਕਰ ਲਓ,
ਚੱਲਣ ਦੋ, ਪੰਜ ਜਾਣ ਦੋ, ਪਚਵੰਜਾ
ਦੋਵੇਂ ਪਚਵੰਜਾ ਪਚਵੰਜਾ ਦੀਆਂ,
ਪਚਵੰਜਾ ਦੇ
ਚੱਲਣ ਦੋ, ਦੋਵੇਂ ਪਚਵੰਜਾ।
ਠੀਕ ਆ।
ਲਓ ਜੀ, ਆ ਜਾਓ ਕਰਾਂ ਦੇ
ਸੰਦੀਪ ਸਿੰਘ ਵੈੜ ਸੂਈ ਰਾਤ ਦੀ, ਇੱਥੇ
ਇਹ ਸੂਈ ਏ।
ਰਾਤ ਹੀ ਸੀ
ਜੇਰ ਸ਼ੇਰ ਸੁੱਟੀ ਆਪਣੇ ਕੋਲ, ਉਹ ਨਾੜੂ ਗਿੱਲਾ, ਕੱਲ ਦੀ ਸੂਈ ਆ, ਜੇਰ ਸੁੱਟੀ ਆ।
ਆਹ ਜੇ ਬੱਚਾ ਨਾੜੂ ਖਾਓ, ਆਹ ਨਾੜੂ ਖਾਓ, ਕੱਚਾ ਨਾੜੂ ਵੇਖੋ ਨਾਲ।
ਖਲੋ ਜਾ ਪੁੱਤ, ਪਹਿਲਾਂ ਇੱਥੇ ਖਲੋ ਜਾ ਨਾ ਮੇਰਾ ਸੋਹਣਾ ਪੁੱਤ
ਤੋਰੋ, ਇੱਥੇ ਵਿਖਾ ਦਿਓ।
ਰੱਬ ਬੁੱਢੇ ਫੜਾ।
ਹੈ ਨਾ ਯਾਰ,
ਸਾਰੀਆਂ ਹੱਡੀਆਂ ਇਸ ਤਰ੍ਹਾਂ,
ਹੂੰ ਹੂੰ ਆ
ਰੱਸੀ ਨੀ ਕਿਸੇ ਨੂੰ ਪਾਉਣੀ, ਜਿੰਨੀਆਂ ਗਾਈਆਂ ਵਿਖਾਈਆਂ ਪੇਣ ਵੰਗੇ ਬਗੈਰ ਚੋਵਾਂਗੇ।
ਰੱਸੀ ਤੋਂ ਸਾਰੀਆਂ ਬਗੈਰ। ਸੰਦੀਪ ਸਿੰਘ ਇਹਨੂੰ ਕੱਲ ਦੀ ਸੂਈ ਕੋ ਲੇਵਾ, ਤੇ ਜਦੋਂ ਇਹ ਵੱਛੀ ਪੂਰੀ ਤਿਆਰ ਹੋ ਗਈ ਨਾ ਆਪਣੇ ਟਾਈਮ ਤੇ ਆ ਗਏ, ਹੁਣ ਵੀ ਦਸਾਂ ਕਿਲੋ ਤੋਂ ਬਾਹਰ ਬੋਲਾ ਆਊ ਰਾਤ ਦੀ ਸੂਈ ਕੋ, ਦਸ ਕਿਲੋ ਤੋਂ ਬੋਲਾ ਵੱਧ ਆ ਵੱਛੀ ਕੋ।
ਹਾਂਜੀ ਹਾਂਜੀ।
ਹੌਲੀ ਜਾਂਦੇ ਪੂਛ ਛੱਡ ਦੇ ਕਿਸੇ ਪੂਛ ਤੋਂ ਕਮਾਉਂਦੀ। ਹੈਂ
ਹੁਣ ਆਏ।
ਚਲ
ਉਹਦਾ ਕਿੰਨਾ ਕਰ ਤੁਹਾਡਾ ਤੁਹਾਨੂੰ?
ਦੁੱਧ ਦੁੱਧ ਸੰਦੀਪ ਸਿੰਘ ਹੁਣ ਮੈਂ ਫੇਰ ਉਹ ਗੱਲ ਕੱਲ ਦੀ ਸੂਈ ਨੂੰ ਕੀ ਕਿਹਾ ਨਾ, ਪੰਦਰਾਂ ਵੀ ਦੇਖਦੀ, ਅਠਾਰਾਂ ਵੀ ਦੇਖਦੀ, ਵੀਹ ਵੀ ਦੇ ਸਕਦੀ, ਜਿੰਨਾ ਵੀ ਦੇ ਦੇ ਉਹ ਤੁਹਾਡਾ ਆਪਣੀ ਸਮਝਣਾ ਹੈ।
ਬਿਲਕੁਲ ਹਾਂਜੀ।
ਹਾਂਜੀ, ਪਰ ਇਹਦਾ ਲੇਵਾ ਸੰਦੀਪ ਸਿੰਘ ਕਹਿੰਦਾ ਵੀ ਦੁੱਧ ਕੱਟ ਵਾਲਾ ਲੇਵਾ ਅੱਜ ਆਇਆ। ਇੱਧਰ ਵੇਲਾ ਲੀਕ ਇੱਚ ਵੀ ਡਰਦੀ ਵੀ ਸੀ ਕੱਟ ਵਾਲੇ ਤੇ ਥਣ ਸਲਵ ਕਰ ਦੇ ਚਵਾਈ ਤੋਬਾ ਹੀ ਤੋਬਾ ਕਰਾਊ।
ਕੱਟ ਵਾਲਾ, ਕੱਟ ਵਾਲਾ।
ਸੰਦੀਪ ਸਿੰਘ ਮੁੱਲ ਇਹਦਾ ਵੀ ਸੱਠ ਹਜ਼ਾਰ।
ਇਹ ਵੀ ਬਰਾਬਰ ਹੀ ਪਚਵੰਜਾ ਦੀ।
ਚੱਲਣ ਦੋ,
ਜਾਣ ਦੋ, ਜਾਣ
ਠੀਕ ਹੈ,
ਜਾਣ ਦੋ,
ਦੋ, ਹੋਰ
ਇੱਕੋ ਹੀ ਭਾ।
ਇੱਕੋ ਹੀ ਭਾ।
ਚੱਲ
ਚਲੋ
ਜਾਣ ਦੋ। ਤਿੰਨਾਂ ਦੇ ਇੱਕੋ ਪਾ, ਇੱਕੋ ਪਾ ਤਿੰਨਾਂ ਦੀ, ਇੱਕੋ ਪਾ ਉਹਨਾਂ ਦੀ, ਇੱਕ ਪਾ ਤਿੰਨਾਂ ਦੇ।
ਹੈਂ, ਚਲੋ ਕੋਈ ਗੱਲ ਨਹੀਂ, ਠੀਕ ਕਰਤਾ ਹੁਣ ਢਿੰਗ ਨੇ ਤੇ ਇਦਾਂ ਹੀ ਸਹੀ।
ਇਹ ਵੀ ਸੂਈ ਬੱਛਾ ਮਗਰ
ਜਿਸੇ ਭਾ ਇਹਦਾ ਨਾੜੂ ਸਾਰਿਆਂ ਦੇ ਚੈੱਕ ਕਰਾਉਣੇ, ਢਿੰਗ ਨਾੜੂ ਸਾਰਿਆਂ ਦੇ ਸ਼ੰਭੂ ਨਾਲ ਸਾਰੇ ਬੁੱਲ ਬਣਾ।
ਆਵੇ ਕੱਚਾ ਨਾੜੂ ਨਾਲ, ਕੱਚਾ ਨਾੜੂ ਨਾਲ।
ਨਾੜੂ।
ਇੱਥੇ ਬੋਲਾ ਬਾਲਾ, ਲੋਕੀ ਕਹਿੰਦੇ ਘਰ ਜਾ ਕੇ ਬੋਲਾ ਨਹੀਂ ਬਣਦਾ, ਬੋਲਾ ਗਾਂ ਦਾ ਇੱਕ ਅੱਧਾ ਦਿਨ ਬਣਦਾ, ਅਗਲੇ ਦਿਨ ਤੇ ਬੋਲਾ ਹਟ ਜਾਂਦਾ।
ਹੂੰ
ਹੁਣ ਇਹ ਕੱਲ ਦੀਆਂ ਸੂਈਆਂ, ਕੱਲ ਤੱਕ ਇਹਨਾਂ ਦਾ ਬੋਲਾ ਹਟ ਜਾਣਾ। ਦੋ
ਬਿਲਕੁਲ
ਇਹ ਜਰ
ਚਵਾਈਆਂ ਅਸੀਂ ਕਰਨਾ ਸਾਰੀ ਗਾਂ ਸਾਫ਼,
ਹਾਂਜੀ
ਇਹ ਜਰਸੀ ਜੇ
ਅਸੀਂ ਨਾ ਸਾਰੀ ਸਾਫ਼ ਕਰ ਦੇਣੀ ਆ, ਤੇ ਸਾਰੀ ਸਾਫ਼ ਕਰਨ ਦੇ ਚੱਕਰ 'ਚ ਇਹਨਾਂ ਦਾ ਬੋਲਾ ਘਟ ਹਟ ਜਾਂਦਾ ਤੇ ਮੁੜ ਕੇ ਨਾ
ਹਾਂਜੀ। ਤੇ ਬਾਈ ਜੀ ਕਿੰਨਾ ਕਰ ਜੂ ਤੁਹਾਡੇ ਸਾਹ ਦੁੱਧ ਜੀ?
ਦੀਪ ਸਿੰਘ ਦੁੱਧ ਪਹਿਲਣ ਵੱਛੀ ਤੇਰਾਂ ਚੌਦਾਂ ਕਿਲੋ ਦੇ ਦੂ, ਹੋਰ ਇਹਨੇ ਕਿਤੇ ਪੰਜੀ ਹੈਂ।
ਤੇਰਾਂ ਚੌਦਾਂ ਕਿਲੋ ਕਰ ਜੂ ਨਾ ਜੀ?
ਹੁਣ ਇਹਦੇ ਕੋਲ ਅੱਠ ਦਸ ਕਿਲੋ ਬੋਲਾ ਹੋਣਾ।
ਠੀਕ ਆ
ਕੱਲ ਪਰਸੋਂ ਦੀ ਸੂਈ। ਹੌਲੀ ਹੌਲੀ ਘੁਮਾ ਲਾ ਪੁੱਤ, ਘੁਮਾ ਦੇ ਇੱਕ ਵਾਰੀ, ਘੁਮਾ ਦੇ ਗੇੜਾ, ਗੇੜਾ ਘੁਮਾ ਦੇ, ਦੇ ਦੇ ਗੇੜਾ ਇੱਥੇ ਹੀ।
ਰੰਗ ਵੇ ਤੇ ਬੂਥੀ ਵੇ
ਡਰ ਗਈ ਮੈਂ ਹੀ ਹੋਈ, ਨੱਥ ਨੁੱਥ ਕੱਢਦੀ ਜਦੋਂ ਅੱਧੀ ਤੇ ਡੰਡ ਇਹਨਾਂ ਦੀ ਉਦੋਂ ਲੱਥ ਜਾਂਦੀ ਹੈ। ਸਾਡੇ ਇਲਾਕੇ ਦੀ ਗਾਂ ਜਿਹੜੀ ਨੱਥ ਕੱਢ ਪਾ ਲਈਦੀ ਆ, ਨੱਥੋਂ ਕੱਢੀ ਮੁੜ ਕੇ ਡਰਦੀਆਂ ਬੜਾ, ਬੱਚੇ ਦਾ ਵੀ ਕਰਦੀਆਂ ਤਾਜ਼ਾ ਡੰਗਰ ਜਿਹੜਾ।
ਡਰਦੀਆਂ ਬੜੀ।
ਦੀਪ ਸਿੰਘ ਅੱਜ ਹੈ ਵੀ ਸਾਰੇ ਹੀ ਮਗਰ ਚੋਬਰ, ਇੱਕ ਮਗਰ ਵੀ ਨਹੀਂ ਵੱਛੀ,
ਹਾਂਜੀ।
ਨਹੀਂ ਇੱਕੋ ਮਗਰ ਵਛੀ ਆ ਮਗਰ ਵਛੀ
ਇੱਕ ਮਗਰ ਹੈਗੀ ਆ। ਤੇ ਚਵਾਈ ਇਹਦੀ ਵੀ ਸੰਦੀਪ ਸਿੰਘ ਹੁਣ ਮੈਂ ਕੋਈ ਡਰ ਜਾਣਾ ਇਹਨੇ, ਮੈਂ ਤੈਨੂੰ ਧਾਰ ਟਿੰਗ ਨੂੰ ਖਿਲਾਰ ਖਿਲਾਰ ਇਹਨੂੰ ਟਿੰਗ
ਘਰ ਬੜਾ ਡਰਦੀ ਜੇ, ਇਹ ਡੰਡਾ ਬੜਾ ਡਰਦੀ ਜੇ।
ਮਾੜਾ ਜਿਹਾ ਧਾਰ ਮਾਰ ਕੇ ਵਿਖਾ ਦੇ, ਮਾਰ ਦੇ ਟਿੰਗ, ਧਾਰ ਮਾਰ ਦੇ।
ਮਾਰ ਦੇ।
ਠੀਕ ਹੈ, ਮੋਟਰ
ਠੀਕ ਹੈ, ਮੋਟਰ।
ਮੋਟਰ ਹੀ ਆ,
ਨਿਆਣੇ ਤੋਂ ਬਗੈਰ ਹੀ ਸਾਰੀਆਂ। ਬਸ ਕਰ ਬਸ ਕਰ ਟਿੰਗ ਬਸ ਕਰ, ਨਾ ਹੁਣ ਦਲੇ ਦੁੱਧ।
ਮੋਟਰ ਹੀ ਆ,
ਮੁੱਲ ਸੰਦੀਪ ਸਿੰਘ ਇਹਦਾ ਤੇ ਉਹਦਾ ਇੱਕੋ ਹੀ ਕਰ ਦਾਂਗੇ
ਚਲੋ
ਇੱਕੋ ਰੇਟ ਹੀ।
ਹੈਂ।
ਚੱਲਣ ਦੋ।
ਠੀਕ ਆ,
ਪਹਿਲਾਂ
ਠੀਕ ਹੈ।
ਪਹਿਲਾਂ ਵਿਖਾ ਲਾ ਉਹ ਵੀ,
ਵਿਖਾ ਲਈ ਉਹ ਵੀ।
ਉਹ
ਫਿਰ ਰੇਟ ਤੂੰ ਆਪੇ ਦੱਸ ਦੇ ਵੀ ਕਿੰਨੇ ਦੀ ਚਾਹੀਦਾ ਜੋੜਾ ਇਹ।
ਬਸ ਠੀਕ ਠੀਕ।
ਠੀਕ ਹੈ, ਫਿਰ ਜੋੜਾ ਹੀ ਕਰ ਦੇਣਾ ਇਕੱਠਾ ਹੀ।
ਇਹਦੇ ਮਗਰ ਵਛੀ ਜੇ, ਇਹ ਵੀ ਨਾੜੂ ਨਾਲ ਆਵੇ।
ਇਹਦੇ ਮਗਰ ਵੱਛੀ ਇੱਕੋ ਹੀ ਵੱਛੀ ਆਈ ਸਾਡੇ ਕੋਲ, ਆਹ ਵਾਲਾ ਨਾੜੂ ਉਹਦੇ ਵੀ ਨਾਲ, ਤੇ ਰਾਤ ਰਾਤ ਨਾੜੂ ਸੁੱਕ ਗਏ ਮੁੱਕ ਗਏ, ਸਾਨੂੰ ਕੋਈ ਜ਼ਿੰਮੇਵਾਰੀ ਨਹੀਂ ਹੁਣ ਮੌਕੇ ਤੇ ਹੈਗੇ।
ਹੁਣ ਤਾਂ ਮੌਕੇ ਤੇ ਹੁਣ ਹੈਗੇ ਜੇ।
ਇਹ ਉਹ ਤੇਰੀ ਦੀ ਇੱਕ ਆ ਫਰਸ਼ ਬੜਾ ਤਿਲਕਦਾ ਇੱਥੇ, ਤਾਈਓ ਵੱਡੀਆਂ ਨਹੀਂ ਬੰਨੀ ਦੀਆਂ ਕਿ।
ਧਿਆਨ ਨਾਲ, ਧਿਆਨ ਨਾਲ।
ਬਹੁਤ ਚਵਾਈ ਸੰਦੀਪ ਸਿੰਘ ਲੱਗੀ ਵੱਛੀ ਨੂੰ, ਇੱਕੋ ਟੋਕਰੀ ਪੱਠੇ ਖਾ ਕੇ ਦੁੱਧ ਦਸ ਬਾਰਾਂ ਕਿਲੋ ਦੇਈ ਜੂ।
ਹੂੰ
ਹੈਂ, ਮੈਂ ਕਹਿੰਦਾ ਵੀ ਬਹੁਤ ਵੱਡੀ ਆ, ਬੜਾ ਵਧੀਆ ਥਣ ਥੁਣ ਬੜਾ ਲੱਗਾ, ਚਵਾਈ ਬੜੀ ਬੂਥੀ ਵੇਖ ਕਿੱਡੀ ਟੌਪ ਦੀ ਲੱਗੀ।
ਬੂਥੀ ਵੇ,
ਥੋੜਾ ਜਿਹਾ ਡਰਦੀਆਂ ਨੇ ਕੁੜੀਆਂ ਹੋਈਆਂ ਨਾ ਜਦੋਂ ਆਉਂਦੀਆਂ ਆਉਂਦੀਆਂ ਨੇ।
ਇਹ ਜਰਸੀ ਸਾਈ ਆ, ਕ੍ਰੋਸ ਆ।
ਇਹ ਨਾ ਦੇਖੋ ਜਦੋਂ ਮਾਲ ਆਉਂਦਾ ਨਾ ਨਵਾਂ, ਉਦੋਂ ਸਾਰਾ ਹੀ ਤੈਨੂੰ ਪਤਾ ਇੱਕ ਵਾਰੀ ਡਰਦਾ ਦਿਹਾੜੀ ਕ।
ਹਾਂਜੀ।
ਇਹ ਹੁਣ ਕੱਲ ਦੀ ਸੂਈ ਹੈ ਤੇ ਕੋਈ ਅੱਠ ਕਿਲੋ ਬੋਲਾ ਹੋਊ ਟੈਂਕ।
ਅੱਠ ਅੱਠ ਕਿਲੋ ਦੋਵਾਂ ਕੋ ਲਾਓ ਤੁਸੀਂ ਭਾ, ਅਸੀਂ ਦਸ ਵੀ ਨਹੀਂ ਕਹਿਣਾ।
ਨਾ ਨਾ।
ਅੱਠ ਅੱਠ ਕਿਲੋ ਦੋਵਾਂ ਕੋ ਬੋਲਾ ਜੇ, ਅੱਠ ਕਿਲੋ ਚ ਜੇ ਖਾਣੀ ਹੋ ਕੋਈ ਲੈ ਜੇ। ਦੋਵਾਂ ਦਾ ਮੁੱਲ ਚਾਲੀ ਚਾਲੀ ਤੇ ਦੋਵੇਂ ਸੈਂਤੀ ਸੈਂਤੀ ਦੀਆਂ ਦੇ ਦਾਂਗੇ।
ਮਗਰ ਬੱਚੀ।
ਠੀਕ ਹੈ ਟਿੰਗ?
ਚਲੋ ਜਾਣ ਦੋ, ਜਾ ਠੀਕ
ਠੀਕ ਆ,
ਹੋਰ ਕੋਈ
ਆ, ਓਕੇ
ਮੈਂ ਠੀਕ ਆ।
ਤੂੰ ਦੱਸ ਦੇ ਟਿੰਗ।
ਛੱਡਾ ਦੋ ਦੋ ਹਜ਼ਾਰ।
ਪੈਂਤੀ ਪੈਂਤੀ ਦੀਆਂ ਹੋਣੀਆਂ। ਜੇ ਕੋਈ ਕਹੇ ਮੈਂ ਜੋੜੀ ਲੈਣ ਲੱਗਾ, ਮੈਨੂੰ ਹਜ਼ਾਰ ਛੱਡ ਦੇ, ਕੱਲੀ ਲਵੇ ਮੇਰੇ ਵੱਲੋਂ ਜੋੜੀ ਲਵੇ, ਛੋੜ ਸੌ ਸੌ ਦੋ ਸੌ ਦੋ ਸੌ ਰੁਪਈਆ ਹੋਣੀ ਜੇ।
ਹਾਂ, ਨਾ ਹੀ ਛੋਟ ਹੀ ਨਹੀਂ, ਸੌ ਸੌ ਦੀ, ਸੌ ਸੌ ਦੋਵਾਂ ਛੋਟ ਨਹੀਂ ਬਸ।
ਜਾਣ ਦੋ।
ਹੈਂ, ਇਹੋ ਹੀ
ਪੈਂਤੀ ਪੈਂਤੀ ਹਜ਼ਾਰ ਹੈ ਭਾਈ।
ਆ ਠੀਕ ਹੈ ਵੀਰ ਜੀ, ਇਹ ਲੱਭਣਾ ਨਹੀਂ ਵੱਟਾ ਵੀਰ ਜੀ ਉਹ ਕਿਤੇ।
ਮਾਲ ਸੰਦੀਪ ਸਿੰਘ। ਇਹ ਵੇਲਾ ਦੋ ਤੋਂ ਚਾਰ ਅੱਠ ਕੁ ਗਾਵਾਂ ਮੇਰੇ ਖਿਆਲ ਹੋ ਗਈਆਂ।
ਅੱਠ ਗਾਵਾਂ ਜੇ ਅੱਜ।
ਤੇ ਸੰਦੀਪ ਸਿੰਘ ਮਾਲ ਇੰਨਾ ਕੀ ਆਪਾਂ ਲਿਆਂਦਾ ਵਾ, ਮੈਂ ਆਖਦੀ ਆ ਵੀ ਹੁਣ ਗਰਮੀ ਵੀ ਬੜੀ ਪੈਣ ਡਈ ਹੈ ਤੇ ਮਾਲ ਜਿਹੜਾ ਵਾ ਦੋ ਤਿੰਨ ਜਿਹੜੇ ਡੰਗਰ ਪਹਿਲਾਂ ਲਿਆਏ ਲਈ ਹੁੰਦੇ ਵਿੱਚ, ਉਹ ਸਾਰੇ ਮਾਲ ਵੀਡੀਓ 'ਚ ਨਹੀਂ ਪੈਂਦਾ ਹੈਨਾ।
ਬਿਲਕੁਲ ਜੀ,
ਤੇ ਬਾਕੀ ਭੈਣ ਭਰਾ ਇੱਥੇ ਆਓ, ਆਪਣੀ ਤਸੱਲੀ ਕਰੋ, ਮੁੜ ਕੇ ਕਿਸੇ ਨੂੰ ਕਹਿਣ ਨੂੰ ਐ ਆਪਣੀ ਨਿਰਖ ਪਰਖ ਨਾ ਖੜੋ, ਠੀਕ ਨਹੀਂ?
ਬਿਲਕੁਲ।
ਵੀਡੀਓ ਦਾ ਕੰਮ ਇਹ ਆ ਵੀ ਤੂੰ ਵੀ ਵਿਖਾਲਤੀਆਂ ਨਾ, ਤੂੰ ਆਇਆ ਉਧਰੋਂ ਫਿਰੋਜ਼ਪੁਰੋਂ, ਤੂੰ ਕਿਹੜੀਆਂ ਰਾਤੀ ਚੋਈਆਂ, ਤੂੰ ਕਿਹੜੇ ਸਵੇਰੇ ਚੋਈਆਂ, ਚੋਈਆਂ ਅਸੀਂ ਆ।
ਹੂੰ ਬਸ ਜੀ ਬਸ। ਬਿਲਕੁਲ ਬਿਲ ਬਿਲਕੁਲ
ਸਾਡੇ ਨਾਲ ਕਰੋ, ਸਾਡੇ ਕੋਲ ਲਓ, ਸਾਨੂੰ ਦੱਸੋ ਵੀ ਇਹ ਚਾਹ ਨੁਕਸ ਆ, ਠੀਕ ਆ? ਇਹਨਾਂ 'ਚ ਕੋਈ ਭੂਰ ਛੱਟਾ ਹੋਵੇ, ਕੋਈ ਡੋਕਲ ਹੋਵੇ, ਕੋਈ ਲੱਤ ਮਾਰਦੀ, ਉਹਦੀ ਸਾਡੀ ਜ਼ਿੰਮੇਵਾਰੀ ਆ, ਕਿਉਂਕਿ ਅਸੀਂ ਚੋਲੀਆਂ ਦੋ ਦੋ ਟਾਈਮ ਤੇ ਬਹੁਤੇ ਟਾਈਮ ਅਸੀਂ ਚੋਂਦੇ ਨਹੀਂ, ਜਿਵੇਂ ਗੱਲਾਂ ਮਾਰਦੀਆਂ।
ਬਿਲਕੁਲ ਬਿਲਕੁਲ।
ਕੱਲ ਮਾਲ ਆਇਆ, ਅੱਜ ਵੀਡੀਓ ਪੈ ਜਾਣੀ, ਠੀਕ ਨਹੀਂ?
ਚਲੋ ਠੀਕ ਹੈ।
ਇੱਕੋ ਦਿਨ ਹੀ ਅਸੀਂ ਰੱਖਦੇ ਹਾਂ, ਅਸੀਂ ਵੀ ਕਿਹੜਾ ਨੱਬੇ ਨੱਬੇ ਦਿਨਾਂ ਨੂੰ ਰੱਖਣਾ ਹੁੰਦਾ, ਸਾਡੀਆਂ ਹੁੰਦੀਆਂ ਪ੍ਰਾਹੁਣੀਆਂ ਤੇ ਅਸੀਂ ਸੇਵਾ ਕਰਦੇ ਹਾਂ।
ਬਿਲਕੁਲ ਬਿਲਕੁਲ
ਜਿਹੜਾ ਭੈਣ ਭਰਾ ਖੜਦਾ ਜੀ ਸੇਵਾ ਕਰੋ, ਇਹ ਨਹੀਂ ਵੀ ਥਣਾਂ ਤੇ ਪਿੰਪਲ ਹੋ ਗਏ ਕਿਸੇ ਦੇ, ਕਿਸੇ ਦੇ ਕੁਛ ਹੋ ਗਿਆ, ਮੁੜ ਕੇ ਆਖਿਆ ਲਓ ਜੀ ਫੜ ਲਓ, ਆ ਜਾਓ ਜੀ ਮੋੜ ਲਓ ਜੀ, ਇਹ ਕੰਮ ਨਹੀਂ ਕਰੀਦਾ ਹੁੰਦਾ।
ਬਿਲਕੁਲ। ਨਾ ਨਾ,
ਐ ਡੰਗਰ ਨੂੰ ਸਾਂਭ ਕੇ ਰੱਖੋ, ਜਾਨ ਤੋਂ ਪਿਆਰਾ ਰੱਖੋ। ਇਹ ਬੜੇ ਔਖੇ ਲਏ ਜਾਂਦੇ ਨੇ, ਪੈਸੇ ਵੀ ਬੜੇ ਔਖੇ ਬਣਦੇ ਨੇ।
ਬਿਲ ਬਿਲ
ਬਾਕੀ ਤੁਹਾਡਾ ਜੀ ਲਾਉਂਦੀਆਂ ਨੇ ਇਹ ਚੀਜ਼ਾਂ ਸੰਦੀਪ ਸਿੰਘ। ਤੇ ਜਿਹੜੇ ਭੈਣ ਭਰਾ ਨੇ ਨਹੀਂ ਰੱਖੀ, ਉਹ ਵੀ ਇੱਕ ਅੱਧੀ ਗਾਂ ਜ਼ਰੂਰ ਰੱਖੋ।
ਬਿਲਕੁਲ ਜੀ। ਹੂੰ
ਮੈਂ ਤੇ ਇਹੋ ਬੇਨਤੀ ਕਰਦਾ, ਇੱਕ ਅੱਧੀ ਗਾਂ ਰੱਖੋ, ਸੁੱਕੀ ਤੂੜੀ ਤੇ ਵੰਡ ਪਾ ਕੇ ਦੁੱਧ ਘਰ ਦਾ ਪੀਓ।
ਬਸ ਜੀ।
ਆ ਕਿੰਨੇ ਆ ਦੁੱਧ ਪਨੀਰ ਆ, ਬਾਬੇ ਸ਼ਹੀਦਾਂ ਲਾਗੇ ਵੀ ਫੜਿਆ ਗਿਆ ਦੁੱਧ ਪਨੀਰ ਹੈ, ਜਿਹਨੇ ਬਾਬੇ ਨੂੰ ਬਖਸ਼ਣ ਡਿਆ ਤੇ ਹੋਰ ਕਿਸੇ ਨੂੰ ਕਿੱਥੋਂ ਬਖਸ਼ਣਾ?
ਹੂੰ ਆ ਆ ਤਾਂ ਕੋਈ ਇੱਕ ਪਾਸੇ ਰੱਖੋ।
ਦਰਬਾਰ ਸਾਹਿਬ ਜਾਂਦਾ ਸੀ ਉਹ ਵੀ ਜਾਲੀ। ਤੇ ਇਸ ਕਰਕੇ ਥੋੜਾ ਜਿਹਾ ਨਾ ਘਿਓ ਦੁੱਧ ਤੇ ਅਸਰ ਜਿਹੜਾ ਬਿਮਾਰੀਆਂ ਹੋਣੀਆਂ ਜ਼ਿਆਦਾ ਸੰਦੀਪ ਸਿੰਘ, ਸਾਨੂੰ ਘਿਓ ਦੁੱਧ ਹੋਣ ਡਈਆਂ, ਇਹ ਮਿਕਸ ਜ਼ਿਆਦਾ ਗੰਦਮੰਦ ਹੋਣ ਡਿਆ ਪਿਆ ਤੇ ਉਹਦਾ ਕਰਕੇ ਬਿਮਾਰ ਦੁਨੀਆ ਜ਼ਿਆਦਾ ਹੋਣ ਡਈ।
ਚਲੋ।
ਇਹੋ ਗੱਲਾਂ ਬਾਤਾਂ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਸੌ ਇੱਕੀ, ਪਿੰਡ ਥਰੀਏਵਾਲ ਚੌਂਕ, ਹਲਕਾ ਮਜੀਠਾ। ਜਿਹੜੇ ਭੈਣ ਭਰਾ ਨੇ ਆਉਣਾ ਫੋਨ ਕਰਕੇ ਆਉਣਾ, ਤੇ ਵੀਡੀਓ ਜਦੋਂ ਪੈਂਦੀ ਆ ਮਿੰਟੋ ਮਿੰਟੀ ਫੋਨ ਕਰੋ, ਮਿੰਟੋ ਮਿੰਟੀ। ਤੇ ਦੂਜੀ ਬੇਨਤੀ ਹੈ ਵੀ ਮਾਲ ਮਿੰਟੋ ਮਿੰਟੀ ਲੈ ਵੀ ਜਾਇਆ ਕਰੋ, ਦੋ ਦੋ ਦਿਨ ਤਿੰਨ ਤਿੰਨ ਦਿਨ ਸਾਨੂੰ ਕਹਿੰਦੇ, ਅਸੀਂ ਕੁਝ ਕਹਿੰਦੇ ਨਹੀਂ। ਪਰ ਕੱਲ ਇੱਕ ਵੱਛੀ ਮਰ ਗਈ ਸਾਡੇ ਕੋਲ ਗਾਂ ਦੀ, ਪਰ ਉਹ ਬੰਦੇ ਬਹੁਤ ਭਲੇ ਮਾਨਸ ਨਿਕਲੇ। ਅਸੀਂ ਪੂਰੀ ਵਾਹ ਲਾਈ ਸੰਦੀਪ ਸਿੰਘ, ਵੱਛੀ ਨੂੰ ਟੈਗ ਹੋ ਗਿਆ, ਵਾਹ ਵੂ ਲਾਇਆ ਵੀ ਜਾਂ ਕਿਸ ਤਰ੍ਹਾਂ ਲਾਲਾ ਵੀ ਉਹ ਬਚੀ ਨਹੀਂ, ਅਸੀਂ ਆਂਦੇ ਫਾਹ ਲੈ ਲਿਆ ਜਾਂ ਕੁਛ ਹੋ ਗਿਆ ਲਾਲਾ ਹੈ, ਤੇ ਵੱਛੀ ਮਰ ਗਈ।
ਹੂੰ
ਪਰ ਉਹ ਬੰਦਿਆਂ ਆਖਿਆ ਕੋਈ ਨਹੀਂ, ਇਹ ਸਾਡੀ ਆ, ਗਾਈਆਂ ਮੰਗਾ ਲਈਆਂ ਤੇ ਕਿਤੇ ਪੰਗਾ ਪੈ ਜਾਂਦਾ, ਠੀਕ ਹੈ।
ਹੂੰ
ਤੇ ਕੋਸ਼ਿਸ਼ ਕਰਿਆ ਕਰੋ ਵੀ ਮੇਰੇ ਭੈਣ ਭਰਾ ਨਾ ਉਸੇ ਵੇਲੇ ਮਾਲ ਮੰਗਾ ਲਿਆ ਕਰੋ, ਸਾਹ ਵਾਲਾ ਸੌਦਾ ਵਾ, ਅਸੀਂ ਬਹੁਤੇ ਦਿਨ ਸਾਂਭ ਨਹੀਂ ਸਕਦੇ।
ਬਿਲਕੁਲ ਜੀ।
ਤੇ ਇੰਨੀਆਂ ਬੇਨਤੀਆਂ ਸੰਦੀਪ ਜੀ, ਹੈ ਠੀਕ ਹੈ।
ਚਲੋ ਚਲੋ ਬਿਲਕੁਲ, ਬਸ ਓਕੇ ਆ।
ਹੋਰ ਕੋਈ ਗੱਲਬਾਤ ਹੈ? ਆਪਣਾ ਤਸੱਲਾ ਇੱਥੇ ਆ ਕੇ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾ ਬਾਈ।